ਦੇਖੋ ਭਾਈ, ਉਹ ਤਾਂ ਅੰਦਰ ਬੈਠੀ ਹੈ ਪੱਖਾ ਕੂਲਰ ਲਾਈ ਤੇ ਮੈਂ ਬੈਠੀ ਹਾਂ ਧੁੱਪੇ। ਸਾਰਾ ਦਿਨ ਮੈਂ ਇੱਥੇ ਬੈਠੀ ਮੱਚ ਜਾਂਦੀ ਹਾਂ, ਸਾਰਾ ਮੈਥੋਂ ਕੰਮ ਕਰਾਉਂਦੀ ਹੈ। ਦੱਸ ਮੈਂ ਕੀ ਹੱਲ ਕਰਾਂ? ਪਹਿਲਾਂ ਗੋਹਾ ਕੂੜਾ ਸਿੱਟਦੀ ਹਾਂ, ਫਿਰ ਭਾਂਡੇ ਮਾਂਜਦੀ ਹਾਂ, ਰੋਟੀ ਪਕਾਉਂਦੀ ਹਾਂ, ਮੁੰਡੇ ਦੇ ਲੀੜੇ ਧੋਂਦੀ ਹਾਂ। ਤੇ ਪੁੱਤ ਮੇਰਾ ਪਰਦੇਸਾਂ 'ਚ ਫਿਰਦਾ ਫੌਜ 'ਚ ਹੈ। ਜੇ ਮੈਂ ਉਹਦੇ ਕੋਲ ਕੋਈ ਗੱਲ ਕਰਾਂ ਤਾਂ ਫਿਰ ਕੀ ਸੋਚੂਗਾ ਉਹ? ਫੋਨ ਆਉਂਦਾ, ਗੱਲਾਂ ਕਰਕੇ ਆਪ ਕੱਟ ਦਿੰਦੀ ਹੈ, ਮੇਰੀ ਗੱਲ ਨਹੀਂ ਕਰਾਉਂਦੀ। ਵੀ ਕੋਈ ਕਹੇ ਮਾਂ ਕੋਈ ਦੁੱਖ ਦਾ ਹੈ, ਕੋਈ ਸੁੱਖ ਦਾ ਹੈ। ਸਾਡੇ ਵੀ ਵਿਛੋੜੇ ਪੈ ਰਹੇ ਆ ਮਾਂ ਪੁੱਤਾਂ ਦੇ। ਕੋਈ ਮੇਰੀ ਦੁੱਖ ਦੀ ਸੁੱਖ ਦੀ ਫਰੋਲੇ, ਕੋਈ ਮੈਂ ਉਹਦੀ ਫਰੋਲਾਂ। ਤੇ ਹੁਣ ਪਤਾ ਨਹੀਂ ਅੰਦਰ ਬੈਠੀ ਹੈ, ਕਿਹਦੇ ਨਾਲ ਜਾਊ, ਕਿਹਦੇ ਨਾਲ ਨਾ ਜਾਊਗੀ। ਤੇ ਸਾਰਾ ਦਿਨ ਮੈਂ ਇੱਥੇ ਧੁੱਪੇ ਬੈਠੀ ਮੱਚ ਜਾਂਦੀ ਹਾਂ। ਕੋਈ ਗੱਲਾਂ ਚੋਂ ਗੱਲ ਹੈਗੀ? ਨਾ ਮੈਨੂੰ ਗੁਆਂਢੀਆਂ ਦੇ ਜਾਣ ਦਿੰਦੀ ਹੈ, ਕਿਸੇ ਕੋਈ ਨਹੀਂ ਖੜਨ ਬੈਠਣ ਦਿੰਦੀ। ਕੋਈ ਹੱਲ ਵੀ ਹੋਵੇ, ਕਿਸੇ ਕੋਈ ਢਿੱਡ ਹੌਲਾ ਕਰ ਲਏ ਅਗਲਾ, ਗੱਲਾਂ ਕਰ ਲਏ। ਸਾਰਾ ਦਿਨ ਇੱਥੇ ਬੈਠੀ ਹਾਂ, ਜਾਂ ਕੰਮ ਹੈ ਤੇ ਜਾਂ ਬਸ ਇੱਥੇ ਬੈਠੀ ਰਹਿੰਦੀ ਹਾਂ। ਗੱਲ ਹੈ ਕੋਈ ਗੱਲਾਂ ਚੋਂ ਇਹ? ਹੁਣ ਸਾਰਾ ਦਿਨ ਕੰਮ ਕਰੀ ਜਾਂਦੀ ਹਾਂ, ਸਾਰਾ ਦਿਨ। ਆਹ ਗੁਆਂਢੀਆਂ ਦੀ ਵੀ ਬਹੂ ਹੈਗੀ, ਆਪਦੀ ਸੱਸ ਨੂੰ ਜਮਾਂ ਸਾਂਭ ਕੇ ਰੱਖਦੀ ਹੈ, ਕੋਈ ਕੰਮ ਨਹੀਂ ਕਰਨ ਦਿੰਦੀ। ਹੁਣ ਜੇ ਮੈਂ ਗੁਆਂਢੀਆਂ ਦੇ ਜਾ ਕੇ ਕਹਿ ਤਾ ਵੀ ਮੈਥੋਂ ਸਾਰਾ ਦਿਨ ਕੰਮ ਕਰਾਉਂਦੀ ਹੈ, ਫੇਰ ਐਵੇਂ ਬੇਇੱਜ਼ਤੀ ਹੋਊਗੀ। ਕੋਈ ਗੱਲਾਂ ਚੋਂ ਗੱਲ ਨਿਬੜੂ ਇਹ? ਅਗਲਾ ਕਹਿ ਚੁਗਲੀਆਂ ਕਰਦੀਆਂ ਨੇ, ਇੱਥੇ ਲੜਾਈ ਪਊਗੀ, ਖੌਰੂ ਪਊ, ਲੋਕ ਤਮਾਸ਼ਾ ਦੇਖਣਗੇ। ਕਿਉਂ ਲੋਕਾਂ ਦੇ ਤਾਂ ਕੰਨ ਨੇ ਸੁਣਨ ਵਾਲਿਆਂ ਦੇ। ਅਗਲਾ ਕਹਿ ਸੱਸ ਨੂੰਹਾਂ ਲੜਦੀਆਂ ਨੇ, ਕੁੱਤੇ ਤਾਂ ਪਰਦੇਸਾਂ 'ਚ ਬੈਠਾ। ਕੋਈ ਤਾਂ ਸਿੱਧੇ ਰਾਹ ਪਵੇ, ਜਮੀ ਨਹੀਂ ਆਖੇ ਲੱਗਦੀ, ਜਮੀ ਵੀ। ਬਾਹਲੀ ਡੁੱਬੜੀ ਦਾ ਚੰਦਰਾ ਸੁਭਾਅ ਹੈਗਾ। ਕਦੇ ਤਾਂ ਬੰਦਾ ਆ ਹੀ ਜਾਂਦਾ ਸੀ, ਮੇਰੀ ਬੀਬੀ ਹੈਗੀ ਤੇ ਮੈਂ ਇਹਨੂੰ ਕੋਈ ਆਰਾਮਦਾਰੀ ਦੇਵਾਂ। ਜਮੀ ਨਹੀਂ ਮੇਰੇ ਬਣੀ ਤਾਂ ਸੋਚਦੀ ਜਮੀ ਵੀ। ਮੈਨੂੰ ਕੀ ਸੁੱਖ ਸੀ ਇਹ ਦੋ ਨੂੰਹਾਂ ਦਾ, ਨਾ ਮੈਂ ਲਿਆਂਦੀਆਂ, ਨਾ ਇਹ ਮੈਂ ਜਾਂ ਕਦੇ ਕੰਮ ਕਰਕੇ ਇਹਨਾਂ ਨੇ ਇਹ ਕਠਾਰੀ ਹੈ ਨਾ ਵਾਸਤਾ। ਬਸ ਕੁੜ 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 ਸਾਰਾ ਦਿਨ ਕਰੀ ਜਾਂਦੀਆਂ ਰਹਿੰਦੀਆਂ ਨੇਗੀਆਂ। ਕੀ ਮੈਂ ਉਹ ਜਵਾਕ ਨੂੰ ਦੱਸਾਂ, ਕੀ ਕਰਾਂ ਕੀ ਨਾ ਕਰਾਂ, ਬਸ ਚੁੱਕੀ ਬੈਠੀ ਰਹਿੰਦੀ ਹੈਗੀ। ਆਪਦੇ ਮਨ ਨਾਲ ਹੀ ਝਗੜੇ ਨੇ। ਪਤਾ ਨਹੀਂ ਕੀ ਆਖੂਗੀ, ਉਹ ਆਉਂਦੀ ਆ ਉੱਠ ਕੇ,
ਬੇਬੇ,
ਪਤਾ ਨਹੀਂ ਕੀ ਕਹੂਗੀ, ਕੋਈ ਪਤਾ ਨਹੀਂ ਲੱਗਦਾ ਕੀ ਕੱਢੂਗੀ ਮੂੰਹ ਚੋਂ।
ਮੈਂ ਤੈਨੂੰ ਉਧਰ ਦੇਖ ਲਿਆ ਸੀ, ਤੂੰ ਇੱਧਰ ਪਸ਼ੂਆਂ ਨਹੀਂ ਬੈਠੀ ਆ ਹੈ।
ਹੋਰ ਕਿੱਥੇ ਬੈਠਾ?
ਤੇ ਆਹ ਚਾਰ ਕੇ ਕੱਪੜੇ ਧੋ ਕੇ ਬਾਕੀ।
ਤੇ ਧੋ ਤਾਂ ਦਿੱਤੇ, ਉੱਥੇ ਤੂੰ ਮੌਜ ਨਾਲ ਕੂਲਰ ਲਾਈ ਪਈ ਸੀ ਤੇ ਆਹ ਜਿਹੜੇ ਬਾਹਰ ਪਏ ਸੀ ਉਹ ਧੋਤੇ।
ਮੈਂ ਤਾਂ ਹੁਣ ਸੌਣਾ ਹੀ ਸੀਗਾ, ਤੂੰ ਤਾਂ ਨਹੀਂ ਕੋਈ ਪੱਖੇ ਥੱਲੇ ਬਹਿੰਦੀ, ਇੱਥੇ ਜਮਾ ਖੱਲ ਚ ਆ ਕੇ ਵੜ ਜਾਂਦੀ ਆ ਪਸ਼ੂਆਂ ਕੋਲ।
ਜਦੋਂ ਉੱਥੇ ਤੂੰ ਵੜਨ ਨਹੀਂ ਦਿੰਦੀ, ਹੋਰ ਮੈਂ ਕੀ ਕਰਾਂ? ਮੈਂ ਕਿਤੇ ਤਾਂ ਟਾਈਮ ਕੱਢਣਾ ਹੀ ਹੈ।
ਤੂੰ ਉਧਰ ਪੱਖੇ ਥੱਲੇ ਬਹਿ ਜਾਂਦੀ, ਮੈਂ ਕਿ ਤੈਨੂੰ ਫੜ ਕੇ ਠਾਉਂਦੀ ਸੀ।
ਫੜ ਕੇ ਕਿਉਂ ਉਠਾਉਂਦੀ ਸੀ ਜੇ ਤੂੰ ਤਾਂ ਉੱਥੇ ਪੈ ਜਾਨੀ ਹੈ, ਮੈਂ ਹਰ ਕੇ ਇੱਥੇ ਬੈਠੀ ਰਹਿੰਦੀ ਹੈਗੀ।
ਤੂੰ ਤਾਂ ਬਹਾਨੇ ਕਰਦੀ ਰਹਿੰਦੀ ਆ, ਮੈਂ ਤੈਨੂੰ ਰੋਕਦੀ ਥੋੜੀ ਆ ਵੀ ਤੂੰ ਨਾ ਬੈਠ ਉੱਥੇ, ਆਪ ਹੀ ਨਹੀਂ ਜਾਂਦੀ ਗੀ, ਆਪ ਹੀ ਆਕੜ ਰੱਖਦੀ ਆ ਵੀ ਮੈਨੂੰ ਉਠਾ ਕੇ ਲੈ ਕੇ ਜਾਊਗੀ।
ਮੈਂ ਕਾਹਦੇ ਬਹਾਨੇ ਕਰਦੀ ਰਹਿੰਦੀ ਹੈਗੀ? ਬਹਾਨੇ ਤਾਂ ਤੂੰ ਕਰਦੀ ਹੈ।
ਹੁਣ ਤੈਨੂੰ ਆਪ ਨੂੰ ਨਹੀਂ ਦਿਸਦਾ ਵੀ ਗਰਮੀ ਹੈਗੀ, ਮੈਂ ਪੱਖੇ ਥੱਲੇ ਬਹਿ ਜਾ?
ਠਾ ਕੇ ਕਿਉਂ ਲੈ ਕੇ ਜਾਊ? ਮੈਂ ਕੀ ਜਵਾਕੜੀ ਹੈਗੀ?
ਆਪ ਦੀ ਆਕੜ 'ਚ ਬਹਿਨੀ ਹੈਗੀ ਇੱਥੇ ਧੁੱਪੇ ਸੇਕ ਦੇ ਵਿੱਚ।
ਨਹੀਂ ਬਹਿੰਦੀ ਆਪਦੀ ਆਕੜ 'ਚ। ਸਾਰਾ ਦਿਨ ਕੰਮ ਕਰਾਈਆਂ, ਉਹ ਕਰ ਲਾ, ਉਹ ਕਰ ਲਾ, ਉਹ ਛੱਡ ਦੇ, ਉਹ ਕਰ ਲਾ, ਕਰ ਲਾ।
ਮੈਂ ਸਾਰਾ ਘਰ ਦੇਖਿਆ ਹੀ, ਇੱਥੇ ਹੂ ਇੱਥੇ ਹੂ, ਇਹ ਖੱਲ 'ਚ ਬੜੀ ਬੈਠੀ ਆ ਇੱਧਰ।
ਹੋਰ ਕਿੱਥੇ ਬੈਠਾ ਫੇਰ? ਕਿਤੇ ਤਾਂ ਬੈਠਾ ਹੀ, ਕਿਤੇ ਤਾਂ ਦਿਨ ਤੋੜਾਂ ਹੀ, ਕਿ ਤੂੰ ਦਿਨ ਵੀ ਨਹੀਂ ਤੋੜਨ ਦਿੰਦੀ।
ਕੱਪੜੇ ਚਾਰ ਕੁ ਧੋ ਕੇ ਬਸ ਆ ਬੈਠ ਗਈ, ਹੁਣ ਸਾਰੇ ਅੱਧੇ ਰਹਿ ਗਏ, ਉੱਤੇ ਮੌਸਮ ਖਰਾਬ ਹੋ ਜਾਂਦਾ ਹੈਗਾ।
ਅੱਧੇ ਰਹਿ ਗਏ। ਤੂੰ ਤਾਂ ਮੌਜਾਂ ਨਾਲ ਪਈ ਸੀਗੀ, ਮੈਂ ਚੱਕਣ ਗਈ ਸੀ ਉੱਥੋਂ, ਮੈਂ ਤਾਂ ਪਈ ਨੂੰ ਦੇਖ ਕੇ ਪੁੱਠੀ ਮੁੜੇ, ਮੈਂ ਖਬਰਾਂ ਕੀ ਬੋਲੂਗੀ।
ਫਿਰ ਉਧਰੋਂ ਨੀਰੇ ਚਾਰੇ ਦਾ ਟਾਈਮ ਹੋ ਜਾਊਗਾ, ਉਦੋਂ ਕੱਪੜੇ ਚੱਕ ਕੇ ਬਹਿ ਜੀ। ਨੀਰਾ ਚਾਰਾ ਕੌਣ ਪਾਊਗਾ?
ਤੂੰ ਪਾ ਦੀ।
ਮੈਂ ਤਾਂ ਨਹੀਂ ਪਾਉਂਦੀ, ਮੈਂ ਨਾਲੇ ਜਾ ਕੇ ਆਉਣੀ ਹੈਗੀ, ਮੈਂ ਗਵਾਂਢੀਆਂ ਦੀ ਬਹੂ ਨਾਲ ਜਾ ਕੇ ਆਉਣੀ ਆ ਕੱਪੜੇ ਦੇਖਣ।
ਇਹ ਮੈਂ ਕਿਉਂ ਪਾਉਂਗੀ ਫਿਰ? ਤੂੰ ਇਹ ਤਾਂ ਰੋਜ਼ ਹੀ ਗੁਆਂਢੀ ਖੜੇ ਰਹਿੰਦੇ ਨੇ ਕਿ ਮੈਂ ਇਹਨੂੰ ਗੁਆਂਢੀਆਂ ਦੇ ਜਾਣ ਨਹੀਂ ਦਿੰਦੀ।
ਮੈਨੂੰ ਨਹੀਂ ਪਤਾ, ਮੈਂ ਜਾਣਾ, ਮੈਨੂੰ ਕੰਮ ਆਗਾ।
ਹਾਂ, ਮੈਥੋਂ ਨੀ ਧੋਤੇ ਜਾਂਦੇ ਲੀੜੇ ਲੂੜੇ।
ਤੇ ਮੇਰੇ ਆਉਂਦੀ ਨੂੰ ਨਾਲ ਤਾਂ ਪਸ਼ੂਆਂ ਨੂੰ ਨੀਰਾ ਚਾਰਾ, ਨਾਲੇ ਸਬਜ਼ੀ ਚੀਰ ਲਈ, ਤੇ ਨਾਲੇ ਜਿਹੜਾ ਹੋਰ ਕੰਮ ਪਿਆ ਉਹ ਸਾਰਾ ਕਰ ਲਈ।
ਨਾ ਮੈਥੋਂ ਨੀ ਨੀਰਾ ਪੈਂਦਾ, ਮੈਥੋਂ ਨੀ ਨੀਰਾ ਪੈਂਦਾ। ਤੂੰ ਤਾਂ ਸਣੇ ਜੋੜੇ ਚੜ੍ਹਦੀ ਆ ਮੇਰੇ ਉੱਤੇ, ਮੈਥੋਂ ਨੀ ਚੜਾਇਆ ਜਾਂਦਾ ਤੈਥੋਂ।
ਜਿੰਨੇ ਜੋਗਰੀ ਹੈਗੀ ਉਹਨਾਂ ਤਾਂ ਕਰਨਾ ਪਊਗਾ, ਮੈਥੋਂ ਨਹੀਂ ਹੁੰਦਾ।
ਨਹੀਂ ਮੈਥੋਂ ਨੀ, ਨਾ ਮੈਥੋਂ ਨੀ ਹੁੰਦਾ, ਮੈਥੋਂ ਤਾਂ ਆਪ ਨੀ ਹੁੰਦਾ। ਜੋ ਤੈਥੋਂ ਮੁਟਿਆਰ ਤੋਂ ਨੀ ਹੁੰਦਾ, ਮੈਂ ਬੁੜੀ ਕਿੱਥੋਂ ਕਰ ਦੂੰਗੀ? ਆਪਦਾ ਆਪ ਹੀ ਕਰ ਲਾ।
ਤੂੰ ਬੁੜੀ ਕਿੱਥੇ ਹੋ ਗਈ ਹਜੇ? ਜਦੋਂ ਗਵਾਂਢੀਆਂ ਨਾਲ ਗੱਲਾਂ ਮਾਰਨੀਆਂ ਹੁੰਦੀਆਂ ਉਦੋਂ ਤਾਂ ਬੁੜੀ ਹੈ ਨਹੀਂ ਤੂੰ।
ਮੈਂ ਤਾਂ ਕਿਤੇ ਜਾਣ ਹੀ ਨੀ ਦਿੰਦੀ ਤੂੰ।
ਕਿਉਂ ਨਹੀਂ ਜਾਣ ਦਿੰਦੀ? ਕੱਲ ਤਾਂ ਇੱਧਰ ਖੜੀ ਸੀਗੀ, ਆ ਚਾਚੀ ਕੋਲ ਖੜੀ ਸੀ ਬਾਹਰ, ਜੀਤੋ ਕੋਲੇ।
ਕਦੇ ਕਿਸੇ ਨਾਲ ਹੋ ਜੇ, ਕਦੇ ਕਿਸੇ ਨਾਲ ਤਿਆਰ ਹੋ ਜਾਣੀ, ਕਦੇ ਕਿਸੇ ਨਾਲ ਤਿਆਰ ਹੋ ਜਾਣੀ। ਮੈਥੋਂ ਨੀ ਜਾਈਦਾ, ਮੈਥੋਂ ਨਾ ਹੋਵੇ ਕੰਮ।
ਗੱਲਾਂ ਮਾਰਨ ਨੂੰ ਤਾਂ ਬੋਚਕਦੇ ਨੇ ਅੱਖ ਬਚਾ ਕੇ ਲੰਘ ਜਾਂਦੀ ਆ ਵੀ ਉਹ ਤਾਂ ਅੰਦਰ ਬੈਠੀ ਆ, ਉਹਨੂੰ ਕਿਹੜਾ ਪਤਾ ਲੱਗਦਾ ਗਾ।
ਤੇ ਤੂੰ ਨੀ ਫਿਰਦੀ ਫਿਰ, ਤੂੰ ਨੀ ਜਾਂਦੀ।
ਮੈਂ ਤਾਂ ਹੁਣ ਕੰਮ ਧੰਦਾ ਜਾਣਾ ਹੀ ਆ, ਤੈਨੂੰ ਕੀ ਲੋੜ ਹੁੰਦੀ ਆ ਇੰਨੀ ਬਾਹਰ ਗੱਲਾਂ ਮਾਰਨ ਦੀ?
ਬੁੜੀ ਵਾਰੀ ਦੁੱਖ ਲੱਗਦਾ ਜੇ ਬੁੜੀ ਵਗ ਜਾਂਦੀ ਹੈ। ਅੱਛਾ ਤੂੰ ਜਾਇਆ ਕਰ, ਮੈਂ ਜਾਇਆ ਨਾ ਕਰਾਂ, ਹੈਂ?
ਚੁਗਲੀਆਂ ਹੀ ਕਰਕੇ ਆਉਂਦੀ ਹੋਏਗੀ ਵੀ ਕੰਮ ਨਹੀਂ ਕਰਦੀ ਗੀ।
ਹਾਂ ਤੇ ਤੂੰ ਤਾਂ ਤੂੰ ਖੰਡ ਪਾ ਕੇ ਆਉਣੀ ਹੈ।
ਮੇਰੇ ਨਾਲ ਨਾ ਬਾਹਲਾ ਨਾ ਬੋਲ, ਮੇਰੇ ਆਉਂਦੇ ਨੂੰ ਕੰਮ ਕਰਦੀ, ਤੇਰੀ ਜ਼ਿੰਮੇਵਾਰੀ ਤੇ ਮੈਂ ਕੰਮ ਛੱਡ ਕੇ ਜਾਨੀ ਆ।
ਹਾਂ ਮੈਂ ਵੀ ਕਹਿੰਦੀ ਬਾਹਲਾ ਨਾ ਬੋਲ। ਨਾ ਮੇਰੇ ਤਾਂ ਕਾਸੇ ਦੀ ਜ਼ਿੰਮੇਵਾਰੀ ਨਹੀਂ, ਆਪਦਾ ਘਰ ਛੱਡ ਕੁਛ ਕਰ, ਮੈਥੋਂ ਨਹੀਂ ਹੁੰਦਾ।
ਮੈਂ ਸਾਰਾ ਛੱਡ ਕੇ ਜਾਊਂ, ਮੇਰੇ ਆਉਂਦੇ ਨੂੰ ਕਰਨਾ ਚਾਹੀਦਾ।
ਨਾ ਛੱਡ ਕੇ ਮੈਂ ਕੁਛ ਨਹੀਂ ਕਰਦੀ।
ਜ਼ਿੰਮੇਵਾਰੀ ਫਿਰ ਮੇਰੀ ਵੀ ਨਹੀਂ, ਆਪੇ ਕਰੇਂਗੀ ਆਪਦਾ।
ਹਾਂ ਨਹੀਂ ਮੈਥੋਂ ਨਹੀਂ ਹੁੰਦਾ ਕੰਮ ਕੁੰਮ, ਮੈਂ ਕੀ ਕਰਾਂ? ਮੈਂ ਤਾਂ ਤੇਰੇ ਨਾਲ ਦਿਨੇ ਸਾਰਾ ਦਿਨ ਕਰਾਈ ਜਾਂਦੀ ਆ, ਹੁਣ ਤੂੰ ਇੱਧਰ ਚੱਲ ਪਈ।
ਦਿਨੇ ਇੰਨਾ ਤੂੰ ਕਿਹੜਾ ਕੰਮ ਕਰਦੀ ਆ?
ਇਹ ਹਾਂ ਕੱਪੜੇ ਮੈਂ ਧੋਨੀ ਆ, ਭਾਂਡੇ ਮੈਂ ਮਾਂਜਦੀ ਆ।
ਇੰਨਾ ਕੰਮ ਕਿਹੜਾ ਆਪਣੇ? ਦੋ ਪਸ਼ੂ ਹੈਗੇ, ਚਾਰ ਤਿੰਨ ਜਣਿਆਂ ਦੀ ਰੋਟੀ ਆਪਣੀ।
ਫੇਰ ਚਾਰ ਬੰਨ ਲਾ ਪਸ਼ੂ ਜੇ ਦੋ ਨੇ।
ਕਹਿ ਦਿੰਦੀ ਆ ਮੈਂ ਪਸ਼ੂਆਂ ਦਾ ਕਰਦੀ ਆ, ਮੈਂ ਭਾਂਡੇ ਮਾਂਜਦੀ ਆ, ਮੈਂ ਰੋਟੀ ਬਣਾਉਣੀ ਆ, ਤਿੰਨ ਜਣਿਆਂ ਦੀ ਰੋਟੀ ਹੈਗੀ।
ਹਾਂ ਹਾਂ ਸਾਰਾ ਦਿਨ ਤੱਕ ਮੇਰਾ ਤਾਂ ਕਰੇ ਦਾ ਨਾਂ ਹੀ ਨਹੀਂ, ਮੇਰੇ ਤਾਂ ਕਰੇ ਦਾ ਨਾਂ ਹੀ ਨਹੀਂ, ਤੇਰੀ ਮੈਂ ਮੈਂ ਹੁੰਦੀ ਐ। ਮੈਥੋਂ ਨਹੀਂ
ਮੈਂ ਤਾਂ ਦੇਖ ਕਹੂੰਗੀ, ਮੈਂ ਕੰਮ ਤਾਂ ਮੇਰੇ ਬਰਾਬਰ ਕਰਾਉਣਾ ਪਊਗਾ, ਮੈਥੋਂ ਤਾਂ ਨਹੀਂ ਹੁੰਦਾ ਕੰਮ, ਮੇਰੇ ਹੋਰ ਕੰਮ ਹੀ ਨਹੀਂ ਲੋਟ ਆਉਂਦੇਗੇ।
ਨਹੀਂ ਕਰਾਉਂਦੀ, ਮੈਂ ਤਾਂ ਜਮਾ ਨਹੀਂ ਕਰਦੀ। ਹਾਂ ਨਹੀਂ ਮੈਥੋਂ ਨਹੀਂ ਹੁੰਦਾ ਤੇਰਾ ਕੰਮ ਕੰਮ ਨਾ ਮੈਂ ਕਰੀ ਜਾਂਦੀ ਨੇ, ਨਾ ਨਹੀਂ ਹੈਗਾ।
ਕਦੇ ਸਫਾਈਆਂ ਕਰਨੀਆਂ, ਕਦੇ ਕੁਛ ਕਰ ਲਿਆ।
ਤੁਹਾਡੀਆਂ ਤਾਂ ਸਫਾਈਆਂ ਹੀ ਨਹੀਂ ਲੋਟ ਆਉਂਦੀਆਂ ਸਾਰਾ ਦਿਨ, ਭਲੇ ਬੇ ਨੂੰ ਲਵਾ ਕੇ ਪੱਥਰ ਕੇ ਸਾਰਾ ਦਿਨ ਪਰੋਲੇ ਚੱਕੀ ਤੁਰੀਆਂ ਫਿਰਦੀਆਂ ਜੀ।
ਚੱਲ ਹੁਣ ਮੈਂ ਜਾਨੀ ਆ, ਨੀਰੇ ਦਾ ਟਾਈਮ ਹੋਇਆ ਪਿਆ, ਨੀਰੇ ਪਾ ਦੀ ਪਸ਼ੂਆਂ ਨੂੰ, ਭੁੱਖੇ ਨਹੀਂ ਮਾਰਨੇ ਪਸ਼ੂ।
ਮੈਥੋਂ ਨਹੀਂ ਪੈਂਦਾ ਬਈ ਨੀਰਾ ਨੂਰਾ ਆਪਦਾ, ਕਿਸੇ ਨੂੰ ਸਮਾ ਕਿਸੇ ਨੂੰ ਨਾ ਸਮਾ।
ਮੈਂ ਤਾਂ ਜਾਨੀ ਆ, ਤੇਰੀ ਜ਼ਿੰਮੇਵਾਰੀ ਹੈ, ਚਾਹੇ ਤਾਂ ਭੁੱਖੇ ਮਾਰ, ਚਾਹੇ ਉਹਨਾਂ ਨੂੰ ਰਜਾ ਕੇ ਖੜਾ ਦੇ।
ਵਗ ਜਾ ਜਾ ਚਾਹੇ ਨਾ ਜਾ, ਮੇਰੇ ਕਿਹੜਾ ਸਿਰ ਤੇ ਬੰਨੇ ਨੇਗੇ।
ਮੈਥੋਂ ਨੀਰਾ ਨਹੀਂ ਪੈਂਦਾ, ਨਾ ਮੈਥੋਂ ਹੋਰ ਕੋਈ ਕੰਮ ਹੋਵੇ। ਮੈਂ ਤਾਂ ਆਪਦਾ ਕੋਈ ਜ਼ਰੂਰੀ ਕੰਮ ਜਾਨੀ ਹੈਗੀ, ਕੱਪੜੇ ਲੈ ਕੇ ਆਉਣੀ ਆ ਮੈਂ ਤਾਂ, ਗਰਮੀਆਂ 'ਚ ਪਾਉਣ ਨੂੰ ਕੱਪੜੇ ਹੈ ਨਹੀਂ ਗੇ।
ਨਹੀਂ ਮੈਥੋਂ ਨਹੀਂ ਵੈਈਦਾ, ਤੇਰੇ ਤਾਂ ਜ਼ਰੂਰੀ ਕੰਮ ਰਹਿੰਦੇ ਰੋਜ਼ ਹੀ। ਹਾਂ ਹੈ ਹੀ ਨਹੀਂ ਕੱਪੜੇ, ਅੱਗੇ ਵੀ ਦੁਨੀਆ ਕੱਪੜੇ ਹੀ ਪਾਉਂਦੀ ਸੀ, ਹੁਣ ਜ਼ਿਆਦੇ ਲਹਿਰੇ ਕੱਪੜੇ ਐ।
ਹੋਰ ਕੱਪੜੇ ਤਾਂ ਹੁਣ ਪਾਉਣੇ ਹੀ ਆ ਫਿਰ, ਉਹ ਲੜਾਈ ਮੁੱਲ ਭਾਲਦੀ ਰਹਿੰਦੀ ਹੈਗੀ।
ਐ ਥੋੜਾ ਹੀ ਕਹਿੰਦੀ ਆ ਵੀ ਬੀਬੀ ਤੇਰਾ ਛੂਟ ਲਿਆ ਕੇ ਸਮਾਉਣੀ ਆ, ਕੱਪੜੇ ਲੈਣ ਜਾਂਦੀ ਆ ਆਪਦੇ ਤੂੰ।
ਤੇਰੇ ਕੋਲ ਇੰਨੇ ਤਾਂ ਸੂਟ ਹੈਗੇ, ਕਿੰਨੇ ਸੂਟ ਆ ਤੇਰੇ ਕੋਲ?
ਤੇਰੇ ਕੋਲ ਵੀ ਬਥੇਰੇ ਪੇਟੀ ਭਰੀ ਪਈ ਆ, ਅਲਮਾਰੀਆਂ ਭਰੀਆਂ ਪਈਆਂ ਨੇ। ਜਾਂ ਸੌਂ ਜੂ ਕੂਲਰ ਲਾ ਕੇ, ਜਾਂ ਮੈਂ ਫਲਾਨੀ ਨਾ ਜਾਂਦੀ ਆ, ਧਮਕੀ ਨਾ ਜਾਂਦੀ ਆ, ਇਹ ਤੁਰੀ ਫਿਰਦੀ ਰਹਿਣੀ ਹੈਗੀ।
ਸਾਡੀ ਤਾਂ ਹੁਣ ਉਮਰ ਆ, ਅਸੀਂ ਤਾਂ ਨਵੇਂ ਨਵੇਂ ਕੱਪੜੇ ਪਾਉਣੇ ਆ, ਤੂੰ ਤਾਂ ਹੁਣ ਬੁੜੀ ਹੋਈ ਪਈ ਆ, ਤੂੰ ਪੁਰਾਣੇ ਪਾਲੇਂਗੀ ਤੈਨੂੰ ਕੀ ਹੋ ਜਾਊਗਾ?
ਤੇ ਬੁੜੀਆਂ ਦਾ ਕੀ ਜੀ ਨਹੀਂ ਕਰਦੇ। ਮੈਂ ਤਾਂ ਨਵੇਂ ਪਾਇਆ ਕਰੂੰਗੀ ਆਪ, ਮੈਥੋਂ ਨੀ ਪੁਰਾਣੇ ਪੁਰੂਣੇ ਪੈਂਦੇ। ਪੁੱਤ ਮੇਰਾ ਫੌਜ 'ਚ ਹੈ, ਉਹ ਅਗਲਾ ਕਹੂੰ ਨੀ ਫੌਜੀ ਦੀ ਮਾਂ ਹੈ, ਪੁਰਾਣੇ ਲੀੜੇ ਪਾਈ।
ਜਦੋਂ ਮੈਂ ਕੱਪੜਿਆਂ ਦੀ ਗੱਲ ਕਰ ਲਾਂ ਉਦੋਂ ਤੇਰੇ ਕੱਪੜੇ ਬਾਹਲੇ ਜ਼ਿਆਦਾ ਆ ਜਾਂਦੇ, ਊਂ ਤੇਰੇ ਕੱਪੜੇ ਜ਼ਿਆਦਾ ਹੀ ਨਹੀਂ ਆਉਂਦੇ।
ਹਾਂ ਨਾ ਮੇਰੇ ਨੀ ਯਾਦ ਆਉਂਦੇ, ਉਹਦੀ ਯਾਦ ਆਉਂਦੇ ਮੇਰੇ ਤਾਂ।
ਪਹਿਲਾਂ ਕਹਿ ਦਿੰਦੀ ਵੀ ਮੈਂ ਸੂਟ ਲਿਆਉਣਾ ਗੱਲ ਲੈ ਆਉਂਦੀ ਜਾ ਕੇ, ਵਿਹਲੀ ਬੈਠੀ ਸੀ ਇੱਥੇ।
ਤੇ ਤੈਨੂੰ ਆਪ ਨੂੰ ਨੀ ਦਿਸਦਾ, ਤੁਹਾਨੂੰ ਆਪ ਨੂੰ ਦਿਸਦਾ ਵੀ ਫੌਜੀ ਦੀ ਮਾਂ ਹੈ, ਕੱਪੜੇ ਕਹੇ ਜੇ ਪਾਈ ਫਿਰਦੀ ਹੈ ਪੁਰਾਣੇ।
ਜਦੋਂ ਮੇਰੇ ਕੱਪੜੇ ਮੈਂ ਯਾਦ ਕਰ ਲਏ ਵੀ ਮੈਂ ਕੱਪੜੇ ਲਿਆਉਣੇ, ਉਦੋਂ ਆਖੇ ਮੈਂ ਨਵੇਂ ਕੱਪੜੇ ਪਾਇਆ ਕਰੂੰਗੀ।
ਹਾਂ ਮੈਂ ਤਾਂ ਆਪ ਆਇਆ ਕਰ, ਤੂੰ ਨੀ ਕਰਦੀ ਚਲਿੱਤਰ।
ਚਰਿੱਤਰ ਤਾਂ ਵੇਖ ਕੇ ਮੈਂ ਕਰਦੀ ਹੈਗੀ।
ਜਿੰਨੇ ਤੇਰੇ ਚ ਚਲੱਤਰ ਇੰਨੇ ਤਾਂ ਕਿਸੇ ਚ ਹੈ ਹੀ ਨਹੀਂ।
ਰਾਜੀ ਲੋੜ ਜਦੋਂ ਕਹੂੰ ਕੰਮ ਨੂੰ ਉਦੋਂ ਤਿਆਰ ਹੀ ਰਹੂਗੀ ਲੜਨ ਨੂੰ ਵੀ ਮੈਨੂੰ ਕਿਸੇ ਕੰਮ ਨੂੰ ਨਾ ਕਹਿ ਦੇ, ਕੰਮ ਤਾਂ ਕਰਨਾ ਹੀ ਪਊਗਾ।
ਹਾਂ, ਮੈਂ ਜੇ ਤੈਨੂੰ ਫੜ ਲਿਆ ਨਾ, ਤੇਰੇ ਸਾਰੇ ਭੂਤ ਕੱਢ ਦੂੰ। ਮੈਂ ਸੋਚੀ ਜਾਂਦੀ ਹਾਂ ਲੰਮੀ, ਜਿਵੇਂ ਦੁਨੀਆ ਫੜਦੀ ਹੁੰਦੀ ਐ ਫੜ ਦੂੰ ਮੈਂ, ਸਾਰੇ ਭੂਤ ਕੱਢ ਦੂੰ ਤੇਰੇ।
ਐ ਕਿਵੇਂ ਫੜ ਲੇਗੀ ਤੂੰ ਮੈਨੂੰ? ਐ ਤਾਂ ਹਿੰਮਤ ਹੈ ਨਹੀਂ ਕਿਸੇ 'ਚ ਮੈਨੂੰ ਮਾਰਨ ਦੀ, ਮੇਰੇ ਮਾਰਨ ਦੀ ਐ ਤਾਂ ਹਿੰਮਤ ਹੈ ਨੀ ਗੀ।
ਹਾਂ ਹਾਂ, ਫਿਰ ਤੇਰੀ ਵੀ ਹਿੰਮਤ ਨਹੀਂ ਪਸ਼ੂਆਂ ਨੂੰ ਟੋਕਰਾ ਚਕਾਉਣ ਦੀ। ਮੈਥੋਂ ਨਹੀਂ ਟੋਕਰੇ ਚੱਕੇ ਜਾਂਦੇ, ਮੈਂ ਕੀ ਕਰਾਂ?
ਨਹੀਂ ਟੋਕਰੇ ਨਾ ਪੈਂਦੇ, ਬੱਠਲ ਨਾ ਪਾ ਦੀ, ਬੱਠਲ ਤਾਂ ਹੌਲਾ ਹੀ ਹੁੰਦਾਗਾ।
ਹਾਂ, ਨਾ ਮੈਥੋਂ ਬੱਠਲ ਚੱਕਿਆ ਜਾਵੇ। ਤੂੰ ਤਾਂ ਸੋਚੀ ਬੈਠੀ ਐ ਕਿ ਜੇ ਟੋਕਰਾ ਨੀ ਚੱਕਿਆ ਤਾਂ ਬੱਠਲ ਚੱਕ ਲਾ, ਬੱਠਲ ਨਾ ਚੱਕਿਆ ਫਿਰ ਕਹਿੰਦੀ ਬੈਠ ਗਿਆ ਚੱਕ ਲਾ।
ਛੋਟੇ ਭਾਂਡੇ ਨਾਲ ਚੱਕ ਕੇ ਪਾ ਦੀ, ਨੀਰਾ ਤਾਂ ਪਾਉਣਾ ਪਊਗਾ ਫਿਰ।
ਮੈਥੋਂ ਕੋਈ ਪਾ ਜਾ ਸੰਨੀ, ਪਾ ਜਾ ਬਈ।
ਮੇਰੇ ਕੋਲ ਤਾਂ ਟਾਈਮ ਹੈ ਨਹੀਂ, ਮੈਂ ਤਾਂ ਜਾਣੀ ਹੈਗੀ।
ਫਿਰ ਮੇਰੇ ਕੋਲ ਤਾਂ ਆਪ ਨੀ ਟਾਈਮ ਹੈਗਾ।
ਭੁੱਖੇ ਰੱਖ ਉਹਨਾਂ ਨੂੰ, ਰਜਾ ਕੇ ਰੱਖ।
ਖੜੇ ਰਹਿ, ਰੱਸੇ ਲਾ ਦੇ, ਵਗ ਜਾਣਗੇ ਕਿਸੇ ਪਾਸੇ, ਚਰਨ ਵਗ ਜਾਣਗੇ, ਚਰਨ ਆ ਜਾਣਗੇ, ਫੇਰ ਸਾਂਭ ਲਾ ਆਪਦੇ।
ਐ ਰੱਸੇ ਕਿਵੇਂ ਲਾਦਾ? ਇੰਨੇ ਇੰਨੇ ਪੈਸੇ ਲੱਗਿਆ ਉਹਨਾਂ ਦੇ, ਲੱਖ ਲੱਖ ਲੱਗਿਆ। ਨਾ ਮੈਥੋਂ ਸਾਂਭੇ ਜਾਣ, ਤੂੰ ਹੈਗੀ ਆ ਹਜੇ ਸਾਂਭਣ ਨੂੰ, ਸਾਂਭ
ਨਾ ਨਹੀਂ ਬਈ, ਮੈਥੋਂ ਨਹੀਂ ਸਾਂਭਦੇ ਨਾ। ਆ ਬੰਨੇ ਤੇਰੇ ਮੂਹਰੇ ਹੱਥ, ਧੀਏ ਆਪਦੇ ਸਾਂਭ ਚਾਹੇ ਨਾ ਸਾਂਭ।
ਬਸ। ਜਦੋਂ ਕੰਮ ਨੂੰ ਕਹੋ ਉਦੋਂ ਹੱਥ ਬੰਨ ਦਿੰਦੀ ਆ, ਹੋਰ ਤਾਂ ਕੁਛ ਕੋਈ ਕੰਮ ਤੇਥੋਂ ਹੁੰਦਾ ਨਹੀਂਗਾ।
ਹਾਂ, ਮੈਥੋਂ ਹੁੰਦਾ ਨਹੀਂ। ਹਾਂ, ਐਂ ਵੀ ਕਹਿ ਕਰ ਬੀਬੀ ਨੂੰ ਆ ਤਿੰਨ ਮੇਲ ਦਾ ਕਰਕੇ ਦੇਤਾ, ਲੈ ਬੀਬੀ ਖਾ ਲਾ।
ਇੱਥੇ ਵਿਹਲੀ ਬੈਠੀ ਆ, ਵਿਹਲੀ ਬੈਠੀ ਮੋਟੀ ਹੋ ਗਈ।
ਹਾਂ ਹਾਂ ਬਈ,
ਉਧਰ ਕੰਮ ਕਰ ਲੈਂਦੀ, ਕੱਪੜੇ ਧੋ ਕੇ ਚੱਕ ਦਿੰਦੀ ਸਾਰੇ।
ਧੋਤੇ ਤਾਂ ਪੈਣਾ ਦਿਸਦੇ ਨੀ ਤੈਨੂੰ, ਤਣੀ ਭਰੀ ਪਈ ਆ ਲੀੜਿਆਂ ਦੀ, ਤੇ ਫਿਰ ਸਿਰਹਾਣੇ ਧਰ ਕੇ ਪੈ ਗਈ।
ਅੱਧੇ ਹੈਗੇ, ਅੱਧੇ ਪਏ ਆ ਹਜੇ ਅੰਦਰ, ਫਿਰ ਚੱਕ ਲਿਆਉਂਦੀ। ਮੈਂ ਕਿ ਤੈਨੂੰ ਕਹਿੰਦੀ ਸੀ ਮੇਰੇ ਕਮਰੇ 'ਚ ਨਾ ਜਾ,
ਆਹੋ, ਤੂੰ ਮੌਜਾਂ ਨਾਲ ਸੁੱਤੀ ਪਈ ਰਹਿ, ਮੈਂ ਤੇਰੇ ਸਿਰਹਾਣੇ ਚੱਕ ਚੱਕ ਕੱਪੜੇ ਧੋਊਂਗੀ, ਮੇਰੇ ਜੰਮਣ ਵਾਲੇ ਉਤ ਗਏ ਨੇ।
ਉਹ ਤਾਂ ਧੋਣੇ ਪੈਣਗੇ ਹੁਣ।
ਹਾਂ, ਨਹੀਂ ਧੋਤੇ ਜਾਂਦੇ, ਕੇਰਾਂ ਕਵਾਰਾ ਦੋ ਹੈ ਮੇਰੇ, ਕਿਹੜਾ ਤੂੰ ਹੱਥ ਫੜ ਕੇ ਧੋਣ ਲਾ ਦੇਂਗੀ।
ਚੱਲ ਚੰਗਾ ਅੜਿਆ, ਮੈਂ ਤੇ ਲੇਟ ਹੋਈ ਜਾਂਦੀ ਹੈਗੀ, ਚੱਕ ਕੇ ਨਾ ਨੀਰਾ ਪਾ ਦੇ, ਮੈਂ ਇੱਥੋਂ ਨਹੀਂ ਪੈਂਦਾ, ਮੈਂ ਤਾਂ ਆਪਦੇ ਕੰਮ ਜਾਂਦੀ ਹੈਗੀ।
ਮੈਂ ਇੱਥੋਂ ਨੀ ਬਈ ਨੀਰਾ ਨੂਰਾ ਪੈਂਦਾ, ਆਪਦੇ ਕਿਸੇ ਨੂੰ ਗੁਆਂਢੀਆਂ ਨੂੰ ਸਮਾ ਜਾ ਜਿਨ੍ਹਾਂ ਨਾਲ ਗੱਲਾਂ ਕਰਕੇ ਆਉਣੀ।
ਗੁਆਂਢੀਆਂ ਨੂੰ ਕਿਉਂ ਸਮਾ ਜਾ?
ਹਾਂ,
ਘਰ 'ਚ ਤੁਸੀਂ ਖਾਂਦੇ ਨਹੀਂ? ਦੁੱਧ ਨਹੀਂ ਪੀਂਦੇ ਕਿ ਦਹੀਂ ਨਹੀਂ ਖਾਂਦੇ ਕਿ ਲੱਸੀ ਨਹੀਂ ਪੀਂਦੇ?
ਖਾਂਦੇ ਜੇ। ਹਾਂ, ਕਰਿਆ ਤਾਂ ਐਂ ਸੀ ਵੀ ਕੋਈ ਸੁੱਖ ਦੇਣਗੀਆਂ, ਜਾਂ ਵੱਢੀਆਂ ਨੇ ਸੁੱਖ ਵੀ ਨਹੀਂ ਦਿੱਤਾ ਕੋਈ।
ਉਦੋਂ ਤਾਂ ਲੈਦੀ ਲੈਦੀ ਅੱਡ ਅੱਡ ਕੌਲੇ ਭਰ ਲੈਣੇ ਦਹੀਂਆਂ ਦੇ, ਲੱਸੀਆਂ ਦੇ, ਤੇ ਨੀਰਾ ਪਾਉਣ ਵੇਲੇ ਕਹਿੰਦੇ ਸਾਥੋਂ ਨਹੀਂ ਪੈਂਦਾ
ਹਾਂ, ਭਰਨੇ ਨਹੀਂ ਫਿਰ। ਹਾਂ, ਖਾਣਾ ਤਾਂ ਹੈਗਾ ਹੀ ਹੈ।
ਖਾਣਾ। ਫਿਰ ਕੰਮ ਵੀ ਕਰੋ ਜੇ ਖਾਣਾਗਾ ਤਾਂ।
ਹਾਂ, ਫਿਰ ਬੁੜੇ ਹੋਏ ਤੂੰ ਕੰਮ ਭਾਲਦੀ ਓ।
ਕੋਈ ਨਾ, ਜਦੋਂ ਬਹਿ ਗਏ ਮੰਜੇ ਤੇ ਉਦੋਂ ਦੇਖੀ ਜਾਊਗੀ, ਹਜੇ ਤੁਰਦੇ ਫਿਰਦੇ ਕਰਿਆ ਕਰੋ, ਕਰਕੇ ਖਾਇਆ ਕਰੋ।
ਤੇ ਤੇਰੀ ਮਾਂ ਨੂੰ ਲਿਆ, ਉਹ ਕਰ ਲਿਆ ਕਰੂਗੀ।
ਕਿਉਂ ਇੱਥੇ ਤੁਹਾਡਾ ਘਰ ਦਾ ਕੰਮ ਮੇਰੀ ਮਾਂ ਕਰਕੇ ਜਾਊਗੀ?
ਆਹੋ, ਕਰ ਲਿਆ ਕਰੂਗੀ।
ਆਪਦਾ ਘਰ ਆਪਦੇ ਘਰੇ ਕਰੋ ਤੁਸੀਂ, ਇੱਥੇ ਵੀ ਮੇਰੀ ਮਾਂ ਤੋਂ ਭਾਲਦੇ ਹੈਗੇ।
ਹਾਂ, 70 ਸਾਲ ਦੀ ਬੁੜੀ ਆ ਕੇ ਪਾ ਦੇ ਸੰਨੀਆਂ, ਚੱਕ ਲਾ ਬੱਠਲ, ਚੱਕ ਲਾ ਬੱਠਲ ਆ। ਮੈਂ ਇੱਥੋਂ ਨੀ ਖਾਣਾ ਕਿ ਨਹੀਂ ਖਾਣਾ, ਖਾਵਾਂਗੀ
ਫਿਰ ਖਾਇਆ ਵੀ ਨਾ ਕਰੋ, ਖਾਇਆ ਨਾ ਕਰੋ ਜਦੋਂ ਕੰਮ ਹੀ ਨਹੀਂ ਕਰਨਾ ਹੈਗਾ।
ਕਿਵੇਂ ਦੁਨੀਆ ਖਾਂਦੀ ਐ, ਖਾਵਾਂਗੀ। ਸਾਰਾ ਦਿਨ ਧੁੱਪੇ ਬਹਾਈ ਬੈਠੀ ਰਹਿੰਦੀ ਐ, ਮੌਜਾਂ ਨਾਲ ਕੂਲਰ ਲਾ ਕੇ ਬੈਠੀ ਰਹਿੰਦੀ ਐ। ਪਾ ਲਾ ਬੀਬੀ ਨੀਰਾ, ਪਾ ਲਾ ਬੀਬੀ, ਕੱਪੜੇ ਧੋ ਲਾ, ਸਰਾਣੇ ਚੱਕ ਲੈ।
ਤੈਨੂੰ ਕਿਸੇ ਨੇ ਆਖਿਆ ਸੀ ਵੀ ਗਰਮੀ 'ਚ ਬੈਠ ਇੱਥੇ?
ਹਾਂ,
ਉੱਥੇ ਬਰਾਂਡੇ 'ਚ ਬਹਿ ਜਾਂਦੇ, ਉਹਦੇ ਪੱਖਾ ਚੱਲੀ ਜਾਂਦਾ, ਨਾਲੇ ਮੰਜਾ ਡਾਹਿਆ ਪਿਆ ਸੀਗਾ।
ਖੜਾ ਤਾਂ ਤੂੰ ਇੱਥੇ ਬੈਠੀ ਰਹਿੰਦੀ, ਛੱਡਦੀ ਧੁੱਪੇ ਬੈਠੀ ਦਾ।
ਬਹਾਨੇ ਭਾਲਦੀ ਆ ਵੀ ਮੈਂ ਜੇ ਮੈਨੂੰ ਕੰਮ ਨੂੰ ਕਹਿਣਾ ਆਊਗੀ ਮੈਂ ਲੜੂੰਗੀ। ਐ ਬਹਾਨੇ ਤਿਆਰ ਹੋਈ ਬੈਠੀ ਸੀ ਵੀ ਆਵੇ ਤਾਂ ਮੈਂ ਲੜਾਂ।
ਹਾਂ ਹਾਂ, ਮੈਥੋਂ ਨਹੀਂ ਹੁੰਦਾ ਕੰਮ।
ਐ ਵੀ ਕਹਿ ਸਕਦੀ ਸੀ ਵੀ ਚੱਲ ਮਨਪ੍ਰੀਤ ਕੋਈ ਨਾ ਤੂੰ ਜਾਇਆ, ਮੈਂ ਨੀਰਾ ਚਾਰਾ ਪਾ ਦਿੰਨੀ ਆ।
ਕਿੱਥੇ ਤਾਂ ਐ ਕਹਿਣਾ ਸੀ ਗਈ, ਅੱਜ ਕਹਿ ਤਾਂ ਸਵੇਰੇ ਫੇਰ ਤਿਆਰ ਹੋ ਜਾਏਂਗੀ।
ਫਿਰ ਨੀਰਾ ਚਾਰਾ ਤਾਂ ਤੈਨੂੰ ਹੀ ਪਾਉਣਾ ਪਊ, ਪਸ਼ੂਆਂ ਦਾ ਤੈਨੂੰ ਸਾਂਭਣਾ ਪਊ।
ਤੇਰਾ ਤਾਂ ਰਹੂਗੀ। ਨਹੀਂ ਵੀਰਾ, ਮੈਥੋਂ ਨਹੀਂ ਨੀਰਾ ਚਾਰਾ ਪੈਂਦਾ, ਆਪਦਾ ਪਾਓ ਚਾਹੇ ਨਾ ਪਾਓ, ਇੱਕ ਵਾਰੀ ਕਹਾ ਲਓ, ਦੋ ਵਾਰੀ ਕਹਾ ਲਓ।
ਮੈਥੋਂ ਤਾਂ ਨਹੀਂ ਸਾਂਭਦੇ ਹੈਗੇ। ਨਾ ਕੋਈ ਧਾਰਾਂ ਨੂੰ ਹੱਥ ਲਾਵੇ, ਉਧਰੋਂ ਧਾਰਾ ਕਹਿ ਦੇਣਗੇ ਤੂੰ ਕੱਢ।
ਨਾ ਮੈਥੋਂ ਫਿਰ ਤੇ ਕੱਢਣੀਆਂ ਨੀ ਤਾਂ ਅਸੀਂ ਹੁਣ ਤੱਕ ਕੱਢਦੀਆਂ ਹੀ ਰਹੀਆਂ।
ਸਾਡੀਆਂ ਕੱਢੀਆਂ ਤਾਂ ਯਾਦ ਹੀ ਨਹੀਂ ਤੇਰੀ ਯਾਦ, ਹੁਣ ਜਿਹੜੀ ਤੂੰ ਧਾਰ ਕੱਢਦੀ ਉਹ ਤੇਰੇ ਯਾਦ ਆਉਂਦੀ ਹੈ।
ਪਤਾ ਮੈਨੂੰ, ਦੱਸਿਆ ਮੈਨੂੰ ਗੁਆਂਢਣ ਨੇ, ਕਹਿੰਦੀ ਤੇਰੀ ਸੱਸ ਬਥੇਰਾ ਆਪਦੀ ਸੱਸ ਤੋਂ ਕੰਮ ਕਰਾਉਂਦੀ ਹੁੰਦੀ ਸੀ।
ਅਸੀਂ ਤਾਂ ਆਪਣੀ ਸੱਸ ਨੂੰ ਮੰਜੇ ਤੇ ਬਹਾ ਕੇ ਰੱਖਦੇ ਹਾਂ।
ਬਥੇਰਾ ਕਰਾਇਆ ਕੰਮ।
ਹਾਂ, ਕੋਈ ਕਰਵਾਇਆ ਨਹੀਂ।
ਭਾਂਡੇ ਉਤੋਂ ਸਾਰੇ ਮਜਾਉਂਦੇ ਸੀ, ਰੋਟੀਆਂ ਉਤੋਂ ਸਾਰੀਆਂ ਬਣਵਾਉਂਦੇ ਸੀਗੇ।
ਹਾਂ, ਅਸੀਂ ਤਾਂ ਦੇਵਤੀਆਂ ਸਮਝਦੇ ਸੀ ਆਪਦੀਆਂ ਸੱਸਾਂ ਤੋਂ। ਹਾਂ ਹਾਂ, ਤੂੰ ਵਗ ਜਾ ਪਰ ਇੱਥੇ ਮੈਥੋਂ ਕੜਛਾ ਲੈ ਕੇ ਨਾ ਵਗ ਜੀ।
ਹੁਣ ਹੀ ਕਹਿੰਨੀ ਆ ਵੀ ਮੈਂ ਤਾਂ ਐ ਨਹੀਂ ਕਰਾਇਆ, ਐ ਨਹੀਂ ਕਰਾਇਆ। ਮੈਂ ਤਾਂ ਜਾਨੀ ਆ, ਚੰਗਾ ਨੀਰਾ ਪਾ ਦੀ, ਮੈਂ ਤਾਂ ਊਂ ਵੀ ਲੇਟ ਹੋਈ ਜਾਨੀ ਆ, ਉਹ ਖੜੀ ਆ ਮੇਰੀ ਸਹੇਲੀ ਬਾਹਰ ਚ।
ਹਾਂ, ਮੈਥੋਂ ਨੀ ਪੈਂਦਾ ਨੀਰਾ ਨੂਰਾ, ਖੜੀ ਰਹੇ, ਤੇਰੀਆਂ ਤਾਂ ਸਹੇਲੀਆਂ ਖੜੀਆਂ ਹੀ ਰਹਿਣਗੀਆਂ, ਮੈਨੂੰ ਨੀ ਪਤਾ, ਮੈਂ ਨੀ ਨੀਰਾ ਨੂਰਾ ਪਾਉਣਾ।
ਠੀਕ ਆ ਚੰਗਾ, ਆਪਦਾ ਪਾ ਦੀ, ਮੈਥੋਂ ਨਹੀਂ ਪੈਂਦਾ ਹੈਗਾ।
ਪਰਮਜੀਤ ਨੂੰ ਸੱਦਦੀ ਆਂ, ਘੁੱਟ ਚਾਹ ਦੀ ਕਰਕੇ ਦੇ ਜੂਗੀ। ਤੇ ਸਰੀਰ ਟੁੱਟੀ ਜਾਂਦਾ ਹੈਗਾ, ਥੱਕੀ ਪਈ ਆਂ ਮੈਂ ਤਾਂ ਹੁਣ। ਜੇ ਕਿਤੇ ਦਿਖ ਜੇ ਤਾਂ ਆ ਜੇ, ਬੋਲ ਮਾਰਦੀ ਉਹਨੂੰ ਮੈਂ। ਪਰਮਜੀਤ, ਨੀ ਪਰਮਜੀਤ, ਪਤਾ ਨੀ ਕਿੱਧਰ ਜਾ ਲੱਗੀ ਉਹ ਵੀ ਕੂੰਜੇ ਕਿਸੇ।
ਹਾਂ ਬੇਬੇ, ਬੋਲ ਮਾਰਿਆ ਮੈਨੂੰ?
ਹੋਰ ਧੀਏ, ਬੋਲ ਮਾਰਿਆ ਮੈਂ ਤੈਨੂੰ।
ਮੈਂ ਵੀ ਕੰਮ ਜੇ ਕਰੀ ਜਾਂਦੀ ਸੀ ਇੱਧਰ, ਮੈਂ ਕਿਹਾ ਬੇਬੇ ਬੋਲ ਮਾਰਦੀ ਲੱਗਦੀ ਹੈ।
ਮੇਰੇ ਤਾਂ ਨਾ ਕਾਜ ਖੁੱਸੀ ਜਾਂਦਾ ਹੈਗਾ, ਤੇ ਜੇ ਮੈਨੂੰ ਘੁੱਟ ਕੇ ਚਾਹ ਕਰਦੇ, ਉਹ ਤਾਂ ਅੱਜ ਡੁੱਬੜੀ ਮੇਰੇ ਨਾਲ ਲੜ ਕੇ ਵਗ ਗਈ।
ਅੱਛਾ, ਕਰ ਦਿੰਨੀ ਆ ਬੇਬੇ ਚਾਹ ਤਾਂ ਕੋਈ ਨਾ।
ਹੋ ਨਹੀਂ ਤਾਂ ਸਾਰਾ ਕੰਮ ਕਰਾਉਂਦੀ ਹੈ ਧੀਏ, ਨਾ ਇਹ ਲੜਦੀ ਹੈ ਮੇਰੇ ਨਾਲ। ਤੇ ਮੈਨੂੰ ਤਾਂ ਭੁੱਖ ਲੱਗੀ ਪਈ ਹੈ ਹੁਣ ਬਾਹਲੀ।
ਹੋਰ ਔਖਾ ਹੀ। ਕੋਈ ਨਾ, ਕਰ ਦਿੰਨੀ ਆ ਚਾਹ ਤਾਂ ਮੈਂ।
ਹੋਰ ਧੀ ਬਣ ਕੇ ਜੇ ਮੈਨੂੰ ਚਾਹ ਕਰਕੇ ਦੇ ਦੇ।
ਕੋਈ ਨਾ, ਕਰ ਦਿੰਨੀ ਆ ਬੇਬੇ, ਲਿਆ ਦਿੰਨੀ ਆ ਮੈਂ ਚਾਹ ਬਣਾ ਕੇ।
ਚੰਗਾ, ਜਿਉਂਦੀ ਰਹਿ ਧੀਏ।
ਹਾਂ ਲੈ ਬੇਬੇ, ਪੀ ਲਾ, ਬਹਿ ਜਾ। ਕਿੱਥੇ ਗਈ ਅੱਜ?
ਕੀ ਪਤਾ, ਕਹਿੰਦੀ ਬਾਡੇ ਬੁੱਡੇ ਕਿਸੇ ਦੇ। ਪਹਿਲਾਂ ਤਾਂ ਪਈ ਰਹੀ ਤੜਕੇ ਦੀ ਅੰਦਰ ਕੂਲਰ ਲਾ ਕੇ, ਫੇਰ ਤੂੰ ਆਹ ਕਰ ਲਾ, ਤੂੰ ਆਹ ਕਰ ਲਾ, ਸਾਰਾ ਦਿਨ ਕੰਮ ਕਰਵਾਈ ਜਾਂਦੀ ਹੈ।
ਅੱਛਾ,
ਤੇ ਅਖੇ ਤੂੰ ਨੀਰਾ ਪਾ ਦੇ ਪਸ਼ੂਆਂ ਨੂੰ।
ਆ ਲੈ ਪੀ ਲੈ।
ਨੀਰਾ ਕਿੱਥੇ ਮੈਥੋਂ ਪਸ਼ੂਆਂ ਨੂੰ ਪੈਂਦਾ ਹੈਗਾ।
ਟਾਈਮ ਲਾ ਕੇ ਆਉਂਦੀ ਹੋਊਗੀ ਹਜੇ ਤਾਂ।
ਜਿਉਂਦੀ ਰਹਿ ਧੀਏ, ਮਹਾਰਾਜ ਤੈਨੂੰ ਬਾਹਲਾ ਦੇਵੇ। ਗਈ ਹੈ ਭਾਈ ਕਹਿ ਕੇ, ਮੈਂ ਕਿ ਮੈਂ ਜਾਨੀ ਹੈਗੀ, ਤੂੰ ਨੀਰਾ ਪਾ ਦੀ, ਤੂੰ ਐਂ ਕਰ ਲਈ, ਤੂੰ ਬਾਹ ਕਰ ਲਈ।
ਅੱਛਾ,
ਮੈਂ ਆਖਿਆ ਬੰਨੇ ਤੇਰੇ ਮੂਹਰੇ ਹੱਥ, ਮੈਥੋਂ ਕੁਛ ਨਹੀਂ ਹੁੰਦਾ।
ਹੂੰ, ਕਿਤੇ ਆ ਵੀ ਨਾ ਜਾਵੇ।
ਤੇ ਹੁੰਦਾ ਕਿਉਂ ਨਹੀਂ, ਖਾ ਕਿਵੇਂ ਲੈਨੀ ਹੈ?
ਕਿੰਨੇ ਕੁ ਟਾਈਮ ਨੂੰ ਆਊਗੀ?
ਕਹਿੰਦੀ ਮੈਂ ਖਾ ਤਾਂ ਸਾਰੇ ਹੀ ਲੈਂਦੇ। ਐ ਬੋਲੀ ਗਈ, ਬੋਲ ਬੋਲ ਕੇ ਵਗ ਗਈ।
ਅੱਛਾ, ਕੱਪੜੇ ਕਿਹਨੇ ਧੋਤੇ ਆ ਬੇਬੇ?
ਕੱਪੜੇ ਮੈਂ ਧੋਤੇ ਪੁੱਤ, ਸਾਰਾ ਹੀ ਮੈਂ ਕਰਦੀ ਹਾਂ। ਹੈਂ,
ਹੋਰ
ਕੀ ਕਰਾਂ ਹੁਣ, ਮੈਂ ਤਾਂ ਬਾਹਲੀ ਔਖੀ ਕਰ ਰੱਖੀ ਨੇ। ਮੈਂ ਆਪਦੇ ਪੁੱਤ ਦੇ ਮੂੰਹ ਨਹੀਂ ਦੇਖਦੀ ਆ ਵੀ ਉਹ ਪਰਦੇਸਾਂ 'ਚ ਬੈਠਾ।
ਫਿਰ ਤੈਨੂੰ ਵੀ ਇੱਕ ਪੁੱਤ ਦਾ ਹੀ ਬਾਹਲਾ ਮੋਹ ਆਉਂਦਾ, ਇੱਕ ਨੂੰਹ ਦਾ ਬਾਹਲਾ ਮੋਹ ਆਉਂਦਾ।
ਹਾਂ ਹਾਂ, ਫਿਰ ਹੁਣ ਕੀ ਕਰਾਂ ਧੀਏ ਮੈਂ ਦੱਸ। ਮੈਂ ਕਹਿੰਦੀ ਸੀ ਇਹਦਾ ਬੰਦਾ ਬਾਹਰ ਗਿਆ ਹੋਇਆ, ਚੱਲ ਇਹਦੇ ਲਵੇ ਲੱਗੇ ਬੈਠੀ ਆ।
ਚਾਹ ਪਾਣੀ ਕਰਕੇ ਤਾਂ ਪੀ ਲਿਆ ਕਰ ਆਪਦਾ, ਐ ਤੂੰ ਕੁਛ ਦੇਣਾ ਇਹਨਾਂ ਦਾ ਹਿੱਸਾ ਲਈ ਬੈਠੀ ਆ, ਸਾਰਾ ਕੁਛ ਲਈ ਬੈਠੀ ਆ ਤੂੰ ਆਪਦਾ।
ਰੋਟੀਆਂ ਪਕਾ ਲਾ, ਐ ਬੇਲ ਬੇਲ ਗੋਡੇ ਦੁਖਦੇ ਨੇ ਦੇਸਾਂ ਦੇ, ਬੇਲ ਬੇਲ ਪਕਾਉਣੀ।
ਹਾਂ, ਇੱਥੇ ਚਕਲਾ ਧਰੀ ਬੈਠੀ ਹੁੰਨੀ ਆ, ਇੱਥੇ ਚਕਲਾ ਧਰ ਕੇ ਰੋਟੀਆਂ ਲਾਉਣੀ ਆ।
ਹਾਂ, ਤੇ ਇਹਨੂੰ ਆਪ ਨੂੰ ਨਹੀਂ ਐ ਆਉਂਦਾ ਵੀ ਮੇਰੀ ਬੀਬੀ ਐ ਕਿਹੜੇ ਹਾਲਾਂ ਨਾਲ ਪਾਪੜ ਬੇਲਦੀ ਫਿਰਦੀ ਹੈਗੀ। ਇਹਨੂੰ ਆਪ ਹੀ ਸੋਚਣਾ ਚਾਹੀਦਾ ਢੱਠੀ ਨੂੰ।
ਉਹਨੂੰ ਨੀ ਕਿਸੇ ਦਾ ਹੈਗਾ।
ਹਾਂ, ਬਸ ਆ ਮੇਰੇ ਕੰਨੇ ਤੇ ਚੜੀ ਜਾਊ ਹਿਣਕ ਹਿਣਕ, ਮੇਰੇ ਕੰਨੇ ਤੇ ਚੜੀ ਜਾਊਗੀ ਹਿਣਕ ਹਿਣਕ। ਮੈਂ ਕਹਿੰਦੀ ਆ, ਕਾਹਨੂੰ ਕਾਹਨੂੰ, ਜੇ ਮੈਂ ਕੁਛ ਮਾਰਿਆ ਚਲਾਵਾਂ ਇਹਦੇ ਤੇ ਫੇਰ ਜਾ ਜਾਂਦੀ ਹੋ ਜੂ, ਤੁਸੀਂ ਕਹਿ ਦਿਓਗੇ ਬੀਬੀ ਆਹ ਕੀ ਕੰਮ ਕਰਤਾ।
ਤੁਸੀਂ ਚਾਹ ਪਾਣੀ ਤਾਂ ਕਰਕੇ ਪੀ ਲਿਆ ਕਰੋ, ਐ ਕਿੰਨਾ ਕੁ ਚਿਰ ਡਰੋਗੇ?
ਮੈਂ ਬਾਹਲੀ ਲੰਮੀ ਸੋਚੀ ਜਾਂਦੀ ਹਾਂ। ਪਰ ਇਹ ਨਹੀਂ ਸੋਚਦੀ।
ਬਹੁਤ ਔਖਾ ਹੀ ਆ।
ਇਹ ਧੋ ਤੇ ਲੀੜੇ, ਕਹਿੰਦੀ ਮੇਰੇ ਸਰਾਣੇ ਪਏ ਸੀ, ਉਹ ਲੀੜੇ ਨਾ ਲਈ ਤੂੰ ਚੱਕ ਕੇ। ਲੈ ਵੀ ਤੂੰ ਤਾਂ ਸੁੱਤੀ ਪਈ ਆਂ ਉੱਥੇ ਕੂਲਰ ਥੱਲੇ, ਮੈਂ ਤੇਰੇ ਸਰਾਣੇ ਲੀੜੇ ਚੱਕ ਕੇ ਲਿਆ ਕੇ ਧੋਵਾਂ?
ਅੱਛਾ।
ਕਿਉਂ ਤੂੰ ਕੋਈ ਇੰਸਪੈਕਟਰ ਦੀ ਕੁੜੀ ਐ, ਮੈਂ ਲੀੜੇ ਲਿਆ ਕੇ ਧੋਵਾਂ ਤੇਰੇ?
ਹੂੰ। ਨਹੀਂ, ਚਾਹ ਪਾਣੀ ਤਾਂ ਕਰ ਲਿਆ ਕਰ ਬੇਬੇ, ਚਾਹ ਪਾਣੀ ਕਰਕੇ ਤਾਂ ਢਿੱਡ ਭਰ ਲਿਆ ਕਰ ਆਪਦਾ ਟਾਈਮ ਨਾਲ।
ਬਸ ਜਿਹੜੀ ਘਾਲ ਜੇ ਕਿ ਹੁਣ ਚਾਹ ਕਰ ਲੂੰਗੀ ਤੇ ਆ ਕੇ ਆਪ ਦੁੱਧ ਤੱਤਾ ਧਰ ਲੂਗੀ, ਆਖੂਗੀ ਇਹਨੇ ਚਾਹ ਕਰ ਲਈ, ਪੂਰਾ ਸੂਰਾ ਦੁੱਧ ਧਰ ਕੇ ਜਾਂਦੀ।
ਚਾਹ ਕਰੀ ਤੋਂ ਭਾਂਡੇ ਭੰਦੀ ਹੈ ਬਸ, ਸੁਣਦੀ ਹੁੰਦੀ ਹੈ ਕਈ ਵਾਰ।
ਹਾਂ, ਵੀ ਤੂੰ ਚਾਹ ਪੀ ਲਈ, ਹਾਂ ਦੁੱਧ ਮਕਾਤਾ, ਜੀ ਤਾਂ ਕਰਦਾ ਅੱਧਾ ਕਿੱਲੋ ਪੱਕਾ ਕਾੜ ਕੇ ਪੀ ਲਾਉਂਦੀ ਨੂੰ।
ਚਾਹ ਕਰ ਲਈ, ਦੁੱਧ ਮੁਕਾਤਾ, ਐਂ ਕਰਤਾ। ਫਿਰ ਤੁਹਾਡੇ ਕੋਲੇ ਸਾਰਾ ਕੁਝ ਹੈ, ਤੁਸੀਂ ਕਿਉਂ ਨਹੀਂ ਉਹ ਕਰਦੇ? ਡਰਦੇ ਹੋ ਸਾਰਾ ਦਿਨ, ਸਾਰਾ ਦਿਨ ਡਰਦੇ ਹੋ, ਡਰਦੇ ਹੋ।
ਬਸ ਬਥੇਰਾ ਲੜੀ ਜਾਂਦੀ ਆ ਧੀਏ, ਬਥੇਰਾ ਲੜੀ ਜਾਂਦੀ ਹੈ। ਡਰਦਾ ਫਿਰ ਐਂ ਡਰ ਡਰ ਵੀ ਚੱਲ ਵੀ ਅੱਜ ਵੀ ਕੁਛ ਹੋ ਸੁਧਰੀ, ਅੱਜ ਵੀ ਕੁਛ ਸੁਧਰੀ, ਅੱਜ ਵੀ ਐ ਲੰਮੀ ਸੋਚੀ ਜਾਂਦੇ ਵੀ ਕਲੇਸ਼ ਤਾਂ ਕਿਵੇਂ ਮਰਜ਼ੀ ਪਾ ਲੈ।
ਐ ਕਿਵੇਂ ਟਾਈਮ ਪਾਸ ਹੋਵੇ, ਤਾਂ ਔਖਾ ਹੀ ਆ। ਫਿਰ ਮੈਨੂੰ ਤਾਂ ਆਪ ਰਾਤ ਨੂੰ ਐ ਲੱਗਦਾ ਵੀ ਆਪ ਦਾ ਢਿੱਡ ਜਾ ਭਰ ਕੇ ਪੈ ਗਏ ਤੇ ਦੇਖੀ ਪਤਾ ਨਹੀਂ।
ਹਾਂ,
ਮੈਂ ਕਿਹਾ ਦਾਲ ਪਾਣੀ ਤੂੰ ਕਹਿੰਦੀ ਹੁੰਦੀ ਆ, ਕਹਿੰਦੀ ਮੇਰੇ ਵਾਸਤੇ ਸਬਜ਼ੀ ਵੀ ਭੋਰਾ ਬਚ ਜੇ ਤਾਂ ਬਚ ਜੇ, ਨਹੀਂ ਨਹੀਂ ਸਹੀ ਕਹਿੰਦੀ, ਕਹਿੰਦੀ ਕਿੰਨੀ ਸਬਜ਼ੀ।
ਬਚ ਜੇ। ਨਹੀਂ ਨਹੀਂ, ਸਹੀ ਸਹੀ। ਹਾਂ, ਫਿਰ ਹੁਣ ਅਗਲਾ ਕਹਿੰਦਾ ਸਿਆਣਾ ਬਿਆਣਾ ਬੋਲਦਾ, ਬੁਰੇ ਵੀ ਲੱਗਦੇ ਆ ਧੀਏ ਬੋਲਦੇ ਹੈਂ,
ਇਹ ਤਾਂ ਹੈਗਾ ਹੀ ਆ।
ਤਾਂ ਇਹ ਬੋਲਦੇ ਵੀ ਬੁਰੇ ਲੱਗਦੇ ਆ।
ਚੰਗਾ ਬੇਬੇ, ਮੈਂ ਜਾਨੀ ਆ। ਚੰਗਾ, ਜੇ ਆ ਗਈ ਫਿਰ ਮੈਨੂੰ ਐ ਕਹੂਗੀ ਵੀ।
ਕਿਤੇ ਆ ਵੀ ਨਾ ਗਈ ਹੋਰ ਵੀ ਉਹ ਤੋਂ ਚਾਹ ਕਰਾ ਕੇ ਪੀ ਲਈ।
ਹਾਂ ਹਾਂ, ਠੀਕ।
ਚੰਗਾ ਧੀਏ, ਜਿਉਂਦੀ ਰਹਿ। ਲੈ ਵਿਚਾਰੀ ਬੋਲ ਮਾਰੇ ਤੋਂ ਚਾਹ ਦੀ ਘੁੱਟ ਕਰਕੇ ਦੇ ਗਈ। ਆਂਦਰਾਂ ਨੇ ਵੀ 100 ਦਰਸੀਸਾਂ ਦਿੱਤੀਆਂ। ਭੁੱਖੀ ਬੈਠੀ ਸੀਗੀ, ਕਾਜ ਨਿਕਲੀ ਜਾਂਦਾ ਸੀ। ਨਾਲੇ ਵਿਚਾਰੀ 4-5 ਸਾਲ ਹੋ ਗਏ ਸੀ ਬੋਲਦੀ ਨਹੀਂ ਸੀ, ਮੈਂ ਇਹਨੂੰ ਬੁਲਾਉਂਦੀ ਨਹੀਂ ਸੀ। ਉਹੀ ਕੰਮ ਆਈ ਮੇਰੇ ਮਨ ਬਸ ਪੈ ਦੇਖ ਲੈ ਵਿਚਾਰੀ ਦੇ ਭੱਜੀ ਆਈ। ਨਾ ਡਰਦੀ ਡਰਦੀ ਕਰਨ ਨੇ ਬਾਗੀ ਵੀ ਪਤਾ ਨੀ ਦੁਸ਼ਟੀ ਕੀ ਬੋਲੂ ਆ ਕੇ ਹੈਂ। ਤੇ ਮੈਂ ਫੇਰ ਵੀ ਇਹਦਾ ਕਰਦੀ ਸੀ ਵੀ ਇਹਦਾ ਪੁੱਤ ਬੰਦਾ ਪਰਦੇਸਾਂ 'ਚ ਹੈ, ਵੀ ਚੱਲ ਇਹਦੇ ਲੱਗੇ ਲੱਗੀ ਪਈ ਆ, ਇਹਦੇ ਗੋਡੇ ਲੱਗੀ ਪਈ ਆ, ਉਹਦਾ ਬੰਦਾ ਘਰੇ ਹੈ। ਕੁਛ ਵੀ ਨਹੀਂ ਸੋਚਦੀ ਮੇਰੇ ਬਣੀ, ਕੁਛ ਵੀ ਨਹੀਂ ਸੋਚਦੀ। ਐਂ ਤਾਂ ਨਹੀਂ ਗੱਲ ਲੋਟ ਆਉਣੀ, ਐਂ ਨਹੀਂ।
ਆ ਕੀ ਪਰਮੀਤ ਬਾਹਾਂ ਤੇ ਰੱਖੀ ਬੈਠੇ ਹੋ? ਗੜਬੀ
ਕੁਛ ਨਹੀਂ, ਇਹ ਤਾਂ ਬਸ ਕੰਮ ਜੇ ਕਰਕੇ ਹਟੀ ਸੀ ਮੈਂ।
ਆ, ਗੜਬੀ ਦੀ ਗੱਲ ਕਰਦਾ ਮੈਂ।
ਗੜਬੀ ਤਾਂ ਬੇਬੇ ਨੂੰ ਚਾਹ ਫੜਾ ਕੇ ਆਈ ਸੀ।
ਕੀ ਕਹਿੰਦੀ ਬੇਬੇ?
ਕਹਿੰਦੀ ਮੈਨੂੰ ਭੁੱਖ ਲੱਗੀ ਪਈ ਆ, ਪਹਿਲਾਂ ਕੱਪੜੇ ਧੋਈ ਗਈ ਤੜਕੇ ਦੀ।
ਇਹ 5-6 ਸਾਲ ਦੀ ਬੋਲੀ ਨਹੀਂ ਸੀ, ਅੱਜ ਕਿਵੇਂ ਬੋਲ ਪਈ ਤੇਰੇ ਨਾਲ ਇਹ?
ਆਈ ਹੈ ਫਿਰ ਜਦੋਂ ਉਹ ਹੁੰਦੀ ਹੈ, ਭੁੱਖੀ ਹੁੰਦੀ ਹੈ, ਉਹ ਤਾਂ ਬੁਲਾ ਹੀ ਲੈਂਦੀ ਹੈ। ਫਿਰ ਵੀ ਛੇਤੀ ਵੀ ਵਗ ਜਾ, ਕਹਿੰਦੀ ਵੀ ਪੁੱਤ ਆ ਨਾ ਜਾਵੇ।
ਨਾਲੇ ਤਾਂ ਉਹ ਤੋਂ ਡਰਦੀ ਐ, ਨਾਲੇ ਸੱਦ ਲਿਆ, ਨਾਲੇ ਉਹ ਕੋਈ ਇਹਨੂੰ ਚੀਜ਼ ਬਣਾ ਕੇ ਨਹੀਂ ਦਿੰਦੀ, ਲੱਤ ਸਿਰ ਸਿਰ ਤੇ ਫੇਰ ਤੇਰੇ ਤੇ ਐ।
ਪਹਿਲਾਂ ਪਰਸੋਂ ਮੈਂ ਕੱਪੜੇ ਧੋਈ ਬੈਠੀ ਸੀਗੀ, ਬੋਲ ਮਾਰੀ ਗਈ, ਕੱਪੜੇ ਸੁੱਕਣੇ ਪਵਾ ਜਾ, ਮੈਥੋਂ ਪੁੱਤ ਪੈਂਦੇ ਨਹੀਂ, ਕੱਪੜੇ ਸੁੱਕਣੇ ਪਵਾ ਜਾ। ਫਿਰ ਮੈਂ ਕਿਹਾ ਚੱਲ ਕੋਈ ਨਾ ਪਵਾ ਜਾਂਦੀ ਆ।
ਕੱਪੜੇ ਦਾ ਸੁੱਕਣੇ ਪਾਇਆ, ਤੂੰ ਉਹਨੂੰ ਐ ਨਹੀਂ ਕਿਹਾ ਵੀ ਉਦੋਂ ਦਾ ਤੂੰ ਸਾਡੇ ਮਗਰ ਪੈਂਦੀ ਹੁੰਦੀ ਸੀਗੀ, ਮੈਂ ਹਿੱਸਾ ਰੱਖੂੰਗੀ, ਮੈਂ ਰੱਖੂੰਗੀ, ਤੇ ਵੀ ਹੁਣ ਤੈਨੂੰ ਦਿੰਦੇ ਆ ਇਹ? ਚਲ ਆਪਾਂ ਤਾਂ ਐਂ ਵੀ ਸੋਚ ਲਿਆ ਵੀ ਚੱਲ ਕੋਈ ਗੱਲ ਨਹੀਂ, ਚੱਲ ਹਿੱਸਾ ਰੱਖਿਆ ਰੱਖਣ ਦੇ, ਅੱਜ ਕੱਲ੍ਹ ਹਰੇਕ ਦੀ ਫਰਜ਼ ਬਣਦਾ, ਹਰੇਕ ਮਾਂ ਪਿਓ ਰੱਖਦਾ।
ਹੁਣ ਤਾਂ ਬਿਲਕਦੀ ਆ, ਹੁਣ ਤਾਂ ਕਹਿੰਦੀ ਮੈਂ ਔਖੀ ਆ।
ਔਖੀ ਤੇ ਫਿਰ ਔਖੀ ਰਹਿ, ਹੁਣ ਕੋਈ ਹੱਲ ਹੀ ਨਹੀਂਗਾ। ਹੁਣ ਇਹ ਮੈਨੂੰ ਦੱਸਦਾ ਕੁੜੀ ਕੋਲੇ ਭੇਜੂ ਇਹਨੂੰ।
ਕਹਿੰਦੀ
ਕੋਈ ਹੈ ਬਾਹਲਾ ਲੰਮਾ ਟਾਈਮ ਨਹੀਂ ਰਹਿਣ ਦਿੰਦੀ।
ਹਾਂ। ਹੁਣ ਤਾਂ ਬਸ ਕੁੜੀ ਕੋਲੇ ਭੇਜ ਦੇਣਗੇ, ਉੱਥੇ ਲਾਇਆ ਹੋਊਗੀ 4-5 ਮਹੀਨੇ, 6 ਮਹੀਨੇ ਲਾਏ ਸੀ ਪਹਿਲਾਂ।
ਚਾਰ ਪੰਜ, ਹਾਂ ਬਸ
ਭੈੜਾ ਲੱਗਦਾ ਕੁੜੀ ਕੋਲੇ ਵੀ ਰੋਜ਼, ਬੁਰਾ ਲੱਗਦਾ।
ਡੱਕਰ ਕੇ ਭਜਾ ਦੇਣਗੇ ਬਸ ਇਹ।
ਬਸ ਉੱਥੇ ਵੀ ਇੱਥੋਂ ਕਹਿਣਗੇ ਹੁਣ ਉੱਥੇ ਵਗ ਜਾ।
ਹਾਂ
ਸਾਰਾ ਕੰਮ ਕਰਦੀ ਹੈ, ਤੁਸੀਂ ਦੇਖ ਲਓ। ਅੱਗੇ ਮੰਜੇ ਤੋਂ ਪੈਰ ਨਹੀਂ ਲਾਉਂਦੀ ਹੁੰਦੀ ਸੀ ਬੇਬੇ, ਉਹੀ ਬੇਬੇ ਹੈ ਨਾ, ਕੁੜੀ ਵਾਂਗੂ ਉਧਰਦੀ ਹੈ ਹੁਣ।
ਉਹ ਟਾਈਮ ਟਾਈਮ ਦੀ ਟਾਈਮ ਟਾਈਮ ਦੀਆਂ ਗੱਲਾਂ ਆਈਆਂ, ਹੁਣ ਬਦਲ ਗਿਆ ਟਾਈਮ।
ਮੋਹ ਉਹਨਾਂ ਦੇ ਕਰਦੀ ਆ ਆਪਦੇ ਨੂੰਹ ਪੁੱਤ ਦੇ। ਆਪਾਂ ਨੂੰ ਤਾਂ ਸਮਝਦੀ ਕੁਛ ਨਹੀਂ ਸੀਗੀ, ਨਾ ਸੋਨੂੰ ਨਾ ਮੈਨੂੰ। ਉਹ ਬੈਠੀ ਆ ਹੁਣ, ਇੰਨੇ ਕੱਪੜੇ ਧੋ ਕੇ ਹਟੀ ਹੈ। ਹੁਣ ਉਹ ਕਹਿੰਦੀ ਪਤਾ ਨਹੀਂ ਕਿਤੇ ਗਈ ਹੈ। ਨਾ ਐ ਡਰ, ਨਾ ਤਾਂ ਮੈਨੂੰ ਬੋਲ ਮਾਰ ਲਿਆ, ਨਾਲੇ ਡਰ ਸੀਗਾ ਵੀ ਕਿਤੇ ਆ ਨਾ ਜਾਵੇ।
ਹੂੰ
ਮੈਨੂੰ ਵੀ ਐ ਮੈਂ ਕੀ ਲੈਣਾ ਗਾ ਹਨਾ, ਮੈਨੂੰ ਫਿਰ ਵੀ ਤਰਸ ਜਿਹਾ ਆ ਜਾਂਦਾ ਵੀ ਚੱਲ ਕੋਈ ਨਹੀਂ। ਹੁਣ ਉਹਦੇ ਰਾਤ ਨੂੰ ਦੇਖ ਬੋਲ ਮਾਰੀ ਜਾਂਦੀ ਸੀ, ਕਹਿੰਦੀ ਮੈਨੂੰ ਭੁੱਖ ਲੱਗੀ ਆ, ਮੈਂ ਰੋਟੀ ਫੜਾਈ। ਮੈਂ ਕਿਹਾ ਚੱਲ ਕੋਈ ਨਾ।
ਕੱਲ ਮੈਨੂੰ ਕਰੀ ਜਾਂਦੀ ਆ ਕਿ ਦਵਾਈ ਦੇ ਦੇ, ਮੈਂ ਗੱਲ ਜੀ ਸੁਣੀ ਨਹੀਂ।
ਕਿੰਨੇ ਦਿਨ ਨਾ ਬਿਮਾਰ ਪਈ ਰਹੀ ਆ ਉਦੋਂ ਸਾਨੂੰ।
ਬਾਕੀ ਆਪਾਂ ਇਹਨੂੰ ਕੁਝ ਦਵਾਂਗੇ, ਫਿਰ ਉਹਨੂੰ ਪਤਾ ਲੱਗ ਗਿਆ ਲੜੂਗੀ ਆਪਣੇ ਨਾਲ, ਕੀ ਫਾਇਦਾ। ਤੂੰ ਬਾਹਲਾ ਨਾ ਉਹ ਕਰਿਆ ਕਰ, ਉਹਨੂੰ ਜਵਾਬ ਦੇ, ਕਹੇ ਵੀ ਸਾਡੇ ਨਾਲ ਲੜ ਪਊਗੀ, ਕੌਣ ਜ਼ਿੰਮੇਵਾਰ ਹੈ, ਤੂੰ ਮਗਰ ਉਸੇ ਦੀ ਬਣ ਕੇ ਖੜ ਜਾਏਂਗੀ। ਲੈ ਤੂੰ ਐਂ ਦੇਖ ਲਈ, ਅੱਜ ਉਹਨੂੰ ਪਤਾ ਲੱਗਿਆ ਵੀ ਆਈ ਸੀ ਘਰੇ, ਤੇ ਉਹ ਮੰਨ ਲੈ ਐਂ ਲਾ ਤੂੰ ਉਹਦੇ ਬਰਾਬਰ ਬਣ ਕੇ ਖੜ ਜੂਗੀ, ਤੈਨੂੰ ਗਾਲਾਂ ਕੱਢੂਗੀ।
ਹਾਂ, ਉਹ ਤਾਂ ਖੜਦੀ ਆ। ਉਹ ਤਾਂ ਉਹਦੇ ਵੀ ਕੱਪੜੇ ਸੁੱਕਣੇ ਪਾ ਕੇ ਆਈ ਇੱਦਾਂ। ਮੈਂ ਕਹਿੰਦੀ ਸੀ ਘਰੇ ਕੌਣ ਆਇਆ ਸੀ, ਐਂਗਾ ਬੋਲਦੀ ਸੀ, ਆਪ ਨੀ ਕੁਛ ਬੋਲੀ ਹੈਗੀ।
ਦੱਸਦਾ ਕੌਣ ਹੋਇਆ ਇਹਨੂੰ?
ਕੀ ਪਤਾ।
ਉਹਨੂੰ ਉਹਦੀ ਪਤਾ ਲੱਗਿਆ।
ਨਹੀਂ ਫਿਰ ਉਹਨੂੰ ਰੱਜ ਕੇ ਦੇ ਖਾਣ ਪੀਣ ਨੂੰ ਦੇ, ਘਰੇ ਜਦੋਂ ਕੰਮ ਕਰਾਉਣੀ ਉਹਨਾਂ ਨੂੰ ਖਾਣ ਪੀਣ ਨੂੰ ਵੀ ਦੇ। ਉਹਨਾਂ ਨੇ ਕਿਉਂ ਸੱਦਣਾ ਕਿਸੇ ਨੂੰ? ਉਹਨੇ ਹੁਣ ਚੰਗਾ ਖਾਧਾ ਹੋਇਆ, ਲੌਂਗ ਲੈਚੀਆਂ ਵਾਲੀ ਚਾਹ ਕਰ ਕਰ ਪੀਤੀ ਹੋਈ ਆ ਮੰਮੀ ਨੇ। ਤੇ ਹੁਣ ਉਹ ਔਖੀ ਹੁੰਦੀ ਆ, ਉਹਨੂੰ ਪਾਈਆ ਦੁੱਧ ਨਾਲ ਕੀ ਬਣਦਾ?
ਹੂੰ, ਗੱਲ ਸਹੀ ਹੈ।
ਸਾਰਾ ਟੱਬਰ ਪਾਈਆ ਦੁੱਧ ਰੱਖਦਾ ਇਹ।
ਜਮਾ
ਹੁਣ ਉਹ ਭੁੱਖੀ ਮਰਦੀ ਆ।
ਜਮਾ।
ਹੂੰ। ਰੋਟੀ ਵੀ ਕਹਿੰਦੀ ਆ ਮੈਂ ਤਾਂ ਆਰਾਮ ਜਾ ਕੇ ਆ ਰੱਜ ਕੇ ਖਾ ਲਈ। ਚਾਹ ਆਪਾਂ ਵਧੀਆ ਬਣਾਉਣੇ ਆ, ਚਾਹ ਵੀ ਕਹਿ ਦੂਗੀ ਮੇਰੇ ਤਾਂ ਅੱਖਾਂ ਜਿਹੀਆਂ ਖੁੱਲ ਗਈਆਂ ਚਾਹ ਪੀ ਕੇ।
ਚੱਲ ਮੈਂ ਨਾ ਜਸਮੀਨ,
ਆਪ ਨੂੰ ਤਾਂ ਫਿਰ ਵੀ ਤਰਸ ਆਉਂਦਾ, ਪਰ ਕਰੀਆਂ ਤਾਂ ਆਪਣੇ ਨਾਲ ਬਹੁਤ ਨੇ ਇਹਨਾਂ ਨੇ ਬੁੜਾ ਬੁੜੀ ਨੇ। ਆਪ ਨੂੰ ਫਿਰ ਵੀ ਤਰਸ ਜਿਹਾ ਆ ਜਾਂਦਾ ਵੀ ਚੱਲ ਕੋਈ ਨੀ ਭੁੱਖੀ ਹੈਗੀ ਹਨਾ।
ਉਹੀ ਤਾਂ ਮੈਂ ਨਾ ਜਸਮੀਨ ਦਾ ਦਖਲਾ ਭਰਿਆ ਮੈਂ।
ਚਲੋ ਮੈਂ ਵੀ ਕੰਮ ਕਰਦੀ।
ਹੋਰ।
ਅੱਛਾ, ਪਾਣੀ ਦੀ ਘੁੱਟੀ ਪੀ ਲੈਂਦੇ, ਬਣਾਉਣੀ ਤਾਂ ਚਾਹ ਸੀਗੀ। ਫਿਰ ਆ ਕੇ ਆਖੂਗੀ ਚਾਹ ਕਰਕੇ ਪੀ ਲਈ। ਪਾਣੀ ਦਾ ਗਲਾਸ ਹੀ ਪੀ ਲੈਂਦੇ, ਚਾਹ ਬਰੋਬਰ ਹੀ ਹੈ। ਮੈਂ ਕਿਹਾ ਪਾਣੀ ਦਾ ਗਲਾਸ ਹੀ ਪੀ ਲੈਂਦੇ, ਚਾਹ ਬਰੋਬਰ ਹੀ ਹੈ। ਫਿਰ ਆਖੂਗੀ ਸਾਰਾ ਦੁੱਧ ਲਾਤਾ।
4 ਵੱਜ ਗਏ। ਬੇਬੇ ਹੈ ਹੀ ਨਹੀਂ ਇੱਥੇ ਹਨਾ, ਅੰਦਰ ਨਾ ਵਾਗੀ ਹੋਵੇ ਕਿਤੇ।
ਇੱਥੇ ਲੜਾਈ ਨੂੰ ਥਾਂ ਹੋ ਜੂਗੀ, ਲੜਾਈ ਕਰਕੇ ਗਈ ਹੈ।
ਦੇਖਾਂ।
ਦੇਖੋ ਕੀ ਬਣਦਾ।
ਹਾਂ, ਸਿਰ ਰਸੋਈ ਚ। ਬੇਬੇ ਕੀ ਕਰਦੀ ਆ?
ਪਾਣੀ ਪੀਣੀ ਹੈ ਪੁੱਤ ਦਾ, ਦੇਖ ਲਾ।
ਚਾਹ ਨਹੀਂ ਬਣਾਈ ਮੇਰੇ ਵਾਸਤੇ?
ਚਾਹ ਮੈਂ ਬਸ ਮਖਾਂ ਆਈ ਤੋਂ ਬਣਾ ਲਾਂਗੇ।
ਤੈਨੂੰ ਪਤਾ ਤਾਂ ਸੀ ਵੀ ਪੀਉਂਗੀ ਆ ਕੇ, ਬਣਾ ਲੈਂਦੀ ਚਾਹ।
ਫਿਰ ਮੈਂ ਕਿਹਾ ਆਖੂਗੀ ਸਾਰਾ ਦੁੱਧ ਲਾ ਦਿੰਦੀ। ਫਿਰ ਤੂੰ ਕਹਿੰਦੀ ਸਾਰਾ ਦੁੱਧ ਲਾਤਾ ਪੁੱਤ।
ਨੀਰਾ ਚਾਰਾ
ਨੀਰਾ ਪਾਵਾ ਪਵਾ ਦਨੀ, ਤੇਰੇ ਨਾਲ ਪਾਇਆ ਤਾਂ ਹੈ ਨੀ।
ਪਾਇਆ ਤਾਂ ਹੈ ਨਹੀਂ ਹਨਾ ਹਜੇ।
ਹੋਰ
ਚੱਲ ਕੋਈ ਨਾ, ਚਾਹ ਪੀ ਲਈਏ ਫਿਰ ਪਾ ਦਿੰਨੇ ਆ ਰਲ ਕੇ ਦੋਨੇ।
ਹਾਂ, ਮੈਂ ਤੇਰੇ ਨਾਲ ਪਵਾ ਦਨੀ ਧੀਏ।
ਮੈਂ ਹਾਂ ਕੋਈ ਨਾ, ਮੈਂ ਲੱਗ ਜੂੰਗੀ ਨਾਲ।
ਹਾਂ,
ਚਾਹ ਬਣਾ ਦੇ ਬਸ ਮੈਨੂੰ ਥੋੜੀ ਜੀ, ਫੇਰ ਜਾਣਾ ਪਊਗਾ ਹੁਣ।
ਹੁਣ ਕਿੱਧਰ ਚੱਲ ਪਈ?
ਮੈਂ ਹੁਣ ਜਾਣਾ ਹੀ ਆ, ਮੈਨੂੰ ਹੋਰ 100 ਸਿਆਪੇ ਹੈਗੇ। ਹੁਣ ਮੈਂ ਕੁਛ ਭੁੱਲਿਆ ਹੀ ਸੂਟ, ਮੈਨੂੰ ਲੱਗਦਾ ਇੱਕ ਮੈਂ ਪੈਸੇ ਦੇ ਆਈ, ਸੂਟ ਉੱਥੇ ਹੀ ਰੱਖ ਕੇ ਭੁੱਲਿਆ ਈ। ਹੁਣ ਉਹ ਜਾ ਕੇ ਲਿਆਉਣੀ ਆ।
ਹੁਣ ਤਾਂ ਆਈ ਸੀ, ਹੁਣ ਫੇਰ ਚੱਲ ਪਈ।
ਹੁਣ ਨੀਰਾ ਨੂਰਾ ਮੈਥੋਂ ਨਹੀਂ ਸਿਆਪਾ ਹੁੰਦਾ, ਆਪਦਾ ਆਪੇ ਪਾ ਲਿਓ। ਨਹੀਂ ਰੱਸੇ ਲਾ ਦੋ, ਮੇਰੇ ਤਾਂ 7-800 ਚ ਪਾਣੀ ਪੈ ਗਿਆ।
ਕੁੜੇ ਪਰਮਜੀਤ ਹੈਗੀ ਧੀਏ?
ਹਾਂ ਬੇਬੇ, ਕਿਵੇਂ ਬਾਹਰ ਜੇ ਬੈਠੀ ਮੰਜਾ ਡਾਹੀ?
ਕੁੜੇ ਮੇਰੇ ਤਾਂ ਧੀਏ ਦਰਦ ਬੜਾ ਹੋਈ ਜਾਂਦਾ ਹੈ।
ਅੱਛਾ, ਦਵਾਈ ਦਵਾਈ ਨੀ ਲਈ ਕੋਈ?
ਹੋਰ ਮੈਨੂੰ ਕੁਛ ਨਹੀਂ ਲਿਆ, ਮੈਨੂੰ ਦਵਾਈ ਦਵਾ ਦਿੱਤੀ ਬਣ ਕੇ।
ਦਵਾ ਦਿੰਨੀ ਕੋਈ ਨਾ, ਮੈਂ ਕਹਿ ਦੂੰਗੀ ਮਨਜੀਤ ਨੂੰ।
ਹੋਰ ਮੈਂ ਤਾਂ ਬਿਮਾਰ ਹੋਈ ਪਈ ਹਾਂ, ਦਰਦ ਹੋਈ ਜਾਂਦਾ।
ਐ ਕਿਵੇਂ ਦਰਦ ਹੋਣ ਲੱਗ ਗਿਆ?
ਕੀ ਪਤਾ ਧੀਏ।
ਖਾਦੇ ਪੀਤੇ ਦੀ ਹੋਣ ਲੱਗ ਗਿਆ ਕਿ?
ਕੁਛ ਨਹੀਂ ਖਾਧਾ ਪੀਤਾ।
ਅੱਛਾ, ਵੀ ਫਿਰ ਤੇਜ਼ਾਬ ਤਜੂਬ ਦਾ ਵੀ ਹੋਣ ਲੱਗ ਜਾਂਦਾ ਕਿ ਪਹਿਲਾਂ ਵੀ ਹੋਣ ਲੱਗ ਜਾਂਦਾ?
ਹਾਂ। ਹੋਰ ਕੁਛ ਨਾ, ਅੱਜ ਹੀ ਹੋਈ ਜਾਂਦਾ, ਬਾਹਲਾ ਹੋਈ ਜਾਂਦਾ।
ਅੱਛਾ, ਕੋਈ ਨਾ, ਮੈਂ ਮਨਜੀਤ ਨੂੰ ਕਹਿ ਦੂੰਗੀ, ਦੇ ਜੂਗਾ ਦਵਾਈ ਤਾਂ।
ਹਾਂ। ਹੋਰ ਦਵਾਈ ਆਖਿਆ ਸੀ ਮੁੰਡੇ ਨੂੰ, ਮੈਨੂੰ ਪੁੱਤ ਦਵਾ ਲਿਆ।
ਅੱਛਾ।
ਤੇ ਉਹ ਕਹਿੰਦਾ ਤੇਰੇ ਕੀ ਗੋਲੀ ਵੱਜੀ ਏ।
ਅੱਛਾ।
ਤੇ ਹੁਣ ਧੀਏ ਤੂੰ ਦਵਾਈ ਮੈਨੂੰ ਦਵਾ ਕੇ ਜਾ, ਮੇਰੇ ਦਰਦ ਵਾਲਾ ਹੋਈ ਜਾਂਦਾ।
ਆ ਮੁੰਡਾ ਫਿਰਦਾ ਸੀ, ਇਹ ਨਾ ਦੱਸਦੇ ਵੀ ਆਈ ਸੀਗੀ ਆਂਟੀ।
ਨਹੀਂ ਦੱਸਦਾ, ਫਿਰ ਹੁਣ ਦੱਸਣਾ ਤਾਂ ਹੈ ਹੀ ਹੈ। ਫਿਰ ਮੈਂ ਤਾਂ ਧੀਏ ਤੁਸੀਂ ਵੀ ਮੇਰੇ ਹੋਗੇ, ਮੈਂ ਵੀ ਤੁਹਾਡੀ ਹਾਂ।
ਨਹੀਂ ਫਿਰ ਲੜਦੀ ਹੈ ਨਾ ਵੀ ਤੇਰੇ ਸਾਹਮਣੇ ਇੱਕ ਪਰਸੋਂ ਇੰਨਾ ਕੁਝ ਕਹੀ ਜਾਂਦੀ ਸੀ ਮੈਨੂੰ, ਮੈਂ ਕਿਹੜਾ ਆਪਦੇ ਆਪ ਆਈ ਆਂ, ਤੁਸੀਂ ਮੈਨੂੰ ਬਾਜ ਮਾਰ ਲਈ ਹਨਾ, ਮੈਂ ਚੱਲ ਆ ਗਈ ਚਾਹ ਫੜਾਉਣ, ਬਾਅਦ ਚੋਂ ਵੀ ਟੱਪੀ ਜਾਂਦੀ ਸੀਗੀ।
ਹਾਂ। ਤੇ ਮੈਂ ਤਾਂ ਪਛਤਾਉਣੀ ਆ, ਉਦੋਂ ਵੱਡੇ ਨਾਲ ਲੜ ਕੇ ਆ ਗਈ, ਜੇ ਉਦੋਂ ਰਹਿੰਦੀ ਤਾਂ ਵਧੀਆ ਵੀ ਰਹਿੰਦੀ।
ਨਹੀਂ ਫਿਰ ਅਸੀਂ ਕਿਹੜਾ ਤੁਹਾਨੂੰ ਕਹਿੰਦੇ ਆ, ਤੁਹਾਡਾ ਘਰ ਵਾਸਤੇ ਕਹਿੰਦੇ ਭਈ ਦਿਨ ਜਾ ਰਾਤ ਜਾ ਹਨਾ, ਵੀ ਤੈਨੂੰ ਤਾਂ ਪੁੱਤ ਉਹੇ ਜੇ, ਪਰ ਤੂੰ ਆਪ ਹੀ ਨਹੀਂ ਆਉਂਦੀ ਸਾਡੇ ਘਰੇ, ਪਤਾ ਨਹੀਂ ਕਾਹਤੋਂ।
ਹਾਂ। ਹਾਂ ਬਾਈ ਉਹਨੇ ਉਹਦੇ ਵੱਡੇ ਨਾਲ ਲੜ ਕੇ ਆ ਗਈ। ਬਸ ਐਂ ਹੋ ਜਾਂਦਾ ਵੀ ਚੱਲ ਹੁਣ ਜਦੋਂ ਕੇਰਾਂ ਆ ਗਈ ਇੱਧਰ।
ਤੈਨੂੰ ਆਪ ਹੀ ਉਹ ਆ ਪਤਾ ਨਹੀਂ।
ਹੈਂ, ਹੁਣ ਤਾਂ ਮੈਂ ਪਛਤਾਉਣੀ ਆ ਵੀ ਇੱਧਰ ਮੈਂ ਕੀ ਲੈਣ ਆਉਣਾ ਸੀ, ਉੱਥੇ ਹੀ ਰਹਿੰਦੀ। ਤੇ ਧੀ ਬਣ ਕੇ ਮੈਨੂੰ ਦਵਾਈ ਦਵਾ ਦੇ।
ਤੇ ਨਾ ਨਾ, ਦਵਾਈ ਤਾਂ ਕੋਈ ਨਾ, ਦਵਾਈ ਤਾਂ ਦੇ ਜੂਗਾ ਮਨਜੀਤ, ਨਹੀਂ ਦਵਾ ਲਿਆਊਗਾ, ਦਵਾਈ ਦੀ ਤਾਂ ਕੋਈ ਗੱਲ ਨਹੀਂ।
ਹੋਰ। ਹਾਂ।
ਤੇ ਪਰ ਹੁਣ ਟੱਪਦੀ ਆ ਨਾ ਜਦੋਂ ਦੁੱਖ ਜਿਹਾ ਲੱਗਦਾ ਗਾ, ਪਰਸੋਂ ਖਾਸਾ ਕੁਛ ਬੋਲੀ ਜਾਂਦੀ ਸੀਗੀ।
ਹੋਰ ਟੱਪਦੀ ਹੈ ਪੁੱਤ, ਬੋਲਦੀ ਐ, ਬੋਲਦੀ ਐ ਪੁੱਤ।
ਫਿਰ ਦਵਾਈ ਨੂੰ ਕਹਿ ਉਹ ਕਰਨ ਲੱਗੀ ਵੀ ਦਵਾਉਂਦੇ ਨੀ ਦਵਾਈ ਕਹਿੰਦੀ।
ਫਿਰ ਦਵਾਉਂਦੀ ਨਹੀਂ, ਹੁਣ ਤੜਕੇ ਦੀ ਪਈ ਆ ਇੱਥੇ ਵਿਹਲੀ ਜਾਂਦੀ ਹੈਗੀ।
ਅੱਛਾ।
ਫਿਰ ਹੁਣ ਹੱਕ ਤਾਂ ਬਣਦਾ ਹੀ ਹੈ ਦਵਾਈ ਦਵਾਉਣ ਦਾ, ਮੈਥੋਂ ਤੁਰਿਆ ਨਹੀਂ ਜਾਂਦਾ, ਨਹੀਂ ਮੈਂ ਵਗ ਜਾ।
ਹੋਰ ਔਖਾ ਹੀ ਆ।
ਆਪੇ ਜਾ ਕੇ ਲਿਆਵਾਂ ਹਨਾ, ਹੁਣ ਤੁਰਿਆ ਨੀ।
ਚੱਲ ਕੋਈ ਨਾ, ਮੈਂ ਕਹਿੰਦੀ ਆ ਬੇਬੇ ਆ ਵੀ ਨਾ ਜਾਵੇ, ਫਿਰ ਤਾਂ ਟੱਪੂਗੀ ਐਵੇਂ।
ਕੰਮ ਕਰ ਲਿਆ ਬੇਬੇ?
ਜਿਹੋ ਜਿਹਾ ਹੋਇਆ ਸੀ ਧੀਏ ਕਰ ਲਿਆ, ਮੇਰੇ ਤਾਂ ਦਰਦ ਵਾਲਾ ਹੋਈ ਜਾਂਦਾ, ਬਿਮਾਰ।
ਨੀਰਾ ਪਾ ਲਿਆ ਸੀ?
ਹਾਂ।
ਘਰੇ ਕੌਣ ਆਇਆ ਸੀਗਾ?
ਕੋਈ ਨਹੀਂ ਆਇਆ।
ਮੈਨੂੰ ਲੱਗਦਾ ਜਿਵੇਂ ਸ਼ੱਕ ਜਿਹਾ, ਜਿਵੇਂ ਕੋਈ ਆਇਆ ਹੁੰਦਾ।
ਫਿਰ ਆਇਆ ਹੁੰਦਾ ਇੱਥੇ ਬੈਠਾ ਹੁੰਦਾ, ਮੇਰੇ ਕੋਲ ਤਾਂ ਕੋਈ ਨਹੀਂ ਆਇਆ।
ਝੂਠ ਬੋਲਦੀ ਆ ਤੂੰ, ਦਾ ਜਾਣ ਕੇ ਨੀ ਦੱਸਦੀ ਹੈਗੀ ਮੈਨੂੰ।
ਲੈ ਫਿਰ ਮੈਂ ਤੈਨੂੰ ਸੱਚੀ ਗੱਲ ਦੱਸ ਦਿਆਂ ਧੀਏ, ਜੇ ਕੋਈ ਆਇਆ ਹੋਵੇ। ਕੋਈ ਆਇਆ।
ਮੈਨੂੰ ਆਪਣੇ ਉਧਰ ਗੁਆਂਢਣ ਨੇ ਦੱਸਿਆਗਾ, ਪੂਰੋ ਨੇ ਟੱਕਰੀ ਸੀ ਮੈਨੂੰ ਇੱਥੇ ਜਦੋਂ ਮੈਂ ਰਾਹ ਚ ਆਈ ਜਾਂਦੀ ਸੀ।
ਗੁਆਂਢੀ ਤਾਂ ਦੱਸੀ ਜਾਂਦੇ ਰਹਿੰਦੇ ਸਾਰਾ ਦਿਨ, ਗੁਆਂਢੀਆਂ ਦਾ ਕੀ।
ਉਹ ਕਹਿੰਦੇ ਤੁਹਾਡੀ ਉਹ ਦੂਜੀ ਆਈ ਸੀ ਉਧਰਲੇ ਘਰ ਵਾਲੀ ਪਰਮਜੀਤ।
ਲੜਾਈ ਪਾਉਣ ਨੂੰ ਆ ਦੱਸ ਦਿੰਦੀਆਂ ਤੀਵੀਆਂ ਵੀ ਇਹ ਲੜ ਪੈਣ ਸੱਸ ਨੂੰ। ਹਾਂ।
ਆਈ ਹੋਊਗੀ।
ਨਹੀਂ ਆਈ।
ਫਿਰ ਐਵੇਂ ਤਾਂ ਲੋਕ ਕਹਿੰਦੇ ਨਹੀਂ ਹੈਗੇ।
ਫਿਰ ਆ ਕੁੱਤੇ ਥੋੜੇ ਭੌਂਕੀ ਜਾਂਦੇ ਆ।
ਐਵੇਂ ਤਾਂ ਨਹੀਂ ਕੁੱਤੇ ਭੌਂਕਦੇ ਹੈਗੇ। ਉਹ ਜਦੋਂ ਉਹਨੇ ਮੈਨੂੰ ਦੱਸਿਆ, ਕਹਿੰਦੀ ਆਈ ਸੀਗੀ, ਕਹਿੰਦੀ ਮੈਂ ਆਪ ਵੜਦੀ ਦੇਖੀ ਆ ਤੁਹਾਡੇ ਘਰੇ, ਤੇਰੇ ਮੂਹਰੇ ਮੂਹਰੇ ਮੁੜੀ ਆ ਕਹਿੰਦੀ।
ਊਂ ਹੀ ਬਣਾਈ ਜਾਂਦੀ ਆ ਧੀਏ। ਕੋਈ ਨਹੀਂ ਆਇਆ ਧੀਏ ਮੇਰੇ ਕੋਲ ਤਾਂ। ਮੈਂ ਤਾਂ ਇੱਥੇ ਪਈ ਆ, ਤੜਕੇ ਹੀ ਦਰਦ ਹੋਈ ਜਾਂਦਾ ਮੇਰੇ ਤਾਂ।
ਕਿਉਂ, ਦਰਦ ਨੂੰ ਕੀ ਹੋ ਗਿਆ? ਤੜਕੇ ਤਾਂ ਚੰਗੀ ਭਲੀ ਸੀਗੀ।
ਲੈ ਕਿਸੇ ਦੇ ਸਾਰੇ ਆ ਧੀਏ, ਮਿੰਟ 'ਚ ਕੁਛ ਦੁਖਣ ਲੱਗ ਜੇ।
ਕੰਮ ਕਰਨ ਦੀ ਮਾਰੀ ਕਹਿਨੀ ਹੈਗੀ ਵੀ ਦਰਦ ਹੋਈ ਜਾਂਦਾ।
ਅੱਛਾ, ਤੈਨੂੰ ਤਾਂ ਕੰਮ ਪਿਆਰਾ ਸਾਰਾ ਦਿਨ।
ਇੰਨੀ ਤਕੜੀ ਪਈ ਹੈਗੀ।
ਕੰਮ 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 ਕੰਮ, ਮੈਂ ਤਾਂ ਲੈ ਲਈ ਤੇਰੇ ਦੰਦ ਨੇ। ਸਾਰਾ ਦਿਨ ਦੰਦ ਮਾਰੀ ਜਾਂਦੀ।
ਦੰਦ ਕਾਹਦਾ ਉਹ ਜਾਣ ਕੇ ਕਰਦੀ ਆ।
ਆਹੋ, ਜੇ ਤੇਰਾ ਕੁਛ ਦੁਖੇ ਫਿਰ ਮੈਂ ਤੈਨੂੰ ਪੁੱਛਾਂ ਵੀ ਤੂੰ ਜਾਣ ਕੇ ਕਰਦੀ ਏਂ? ਵਹਿਬਤਾਂ ਹੀ ਕਰਦੀ ਰਹਿੰਦੀ ਆਂ ਸਾਰਾ ਦਿਨ।
ਹੁਣ ਤੈਨੂੰ ਐ ਹੋ ਗਿਆ ਵੀ ਹੁਣ ਕਿਤੇ ਹੱਥਾਂ ਦੇ ਕੰਮ ਨੂੰ ਨਾ ਮੈਨੂੰ ਨਾਲ ਲਾ ਲੇ।
ਲੈ, ਤੇ ਅੱਗੇ ਤੇ ਕੀ ਕਰਾਉਂਦੀ ਨਹੀਂ ਮੈਂ? ਅੱਗੇ ਸਾਰਾ ਹੀ ਕਰਾਉਣੀ ਆ ਤੇਰੇ ਨਾਲ। ਪਤਾ ਨਹੀਂ ਕਿ ਇੰਨਾ ਕੰਮ ਤੋਂ ਤੂੰ ਕਿਉਂ ਡਰਦੀ ਆਂ?
ਕੋੜ ਦਰਦ ਦਰਦ ਆ, ਚੰਗੀ ਭਲੀ ਤਾਂ ਹੁਣ ਫਿਰਦੀ ਸੀ, ਮਿੰਟ 'ਚ ਦਰਦ ਹੋਣ ਲੱਗ ਗਿਆ ਤੇਰੇ।
ਲੈ ਕਿਸੇ ਦੇ ਸਾਰੇ ਜੇ ਤੇਰੇ ਹੋਣ ਲੱਗ ਜੇ।
ਕਿ ਗੋਲੀ ਵੱਜੀ ਹੈਗੀ, ਜਾਣ ਕੇ ਕਰਦੀ ਐ।
ਤੇ ਗੋਲੀ ਤੇਰੇ ਨਾ ਵੱਜੇ, ਮੇਰੇ ਗੋਲੀ ਮਾਰਦੀ।
ਬੈਠੀ ਬੈਠੀ ਨੇ ਹੁਣ ਦਰਦ ਦਾ ਬਹਾਨਾ ਲਾਤਾ, ਦਰਦ ਹੋਣ ਲੱਗ ਗਿਆ।
ਲੈ, ਫਿਰ ਜੇ ਕੁਛ ਦੁਖਦਾ ਹੋਊਗਾ ਅਗਲਾ ਕਹੂਗਾ ਵੀ ਦੁਖਦਾ ਭਾਈ ਮੇਰਾ ਤਾਂ।
ਦੁੱਖਦਾ ਫਿਰ ਮੈਥੋਂ ਤਾਂ ਨਹੀਂ ਸੇਵਾ ਹੁੰਦੀ ਜੇ ਦੁੱਖਦਾ ਗਾ।
ਨਹੀਂ ਹੁੰਦੀ ਨਾ ਕਰ, ਤੈਨੂੰ ਕੀ ਕੋਈ ਕਹਿੰਦਾ ਕਰ।
ਕੰਮਾਂ ਦੀ ਮਾਰੀ ਕਹਿ ਦਿੰਦੀ ਆ।
ਬਹੁਤ ਤੁਹਾਡੀ ਉਹ ਹੈਗੀ, ਬਹੁਤ ਇੱਜ਼ਤ ਵਧੂ ਤੇਰੀ, ਬਹੁਤ ਉਹ ਹੋਊ, ਝੰਡੇ ਝੂਲਣਗੇ ਤੇਰੀ ਨੇਕੀ ਦੇ।
ਜਿਹਦੇ ਨਾਲ ਹੁਣ ਗੱਲਾਂ ਮਾਰ ਕੇ ਹਟੀ ਹੈਗੀ, ਘਰੇ ਆਈ ਸੀ ਉਹ, ਉਹਦੇ ਨਾਲ ਹੀ ਵਗ ਜਾਂਦੀ, ਮੈਥੋਂ ਕੀ ਲੈਣਾ ਸੀ?
ਹੂੰ। ਵਗ ਜਾਂਦੀ ਆ, ਉਹਦੇ ਨਾਲ ਵਗ ਜਾਂਦੀ ਫਿਰ ਤੇਰੀ ਬਹੁਤ ਇੱਜ਼ਤ।
ਆਏ ਨੀ ਤੂੰ ਜਾਂਦੀ, ਤੂੰ ਤਾਂ ਐਂ ਕਹਿ ਦੇਂਗੀ ਵਗ ਜਾਂਦੀ ਆ, ਮੈਂ ਬਾਹਰ ਕੱਢਦੀ ਆ ਤੈਨੂੰ ਘਰੋਂ ਬਾਂਹ ਫੜ ਕੇ।
ਹਾਂ ਹਾਂ, ਬਹੁਤ ਤੇਰੀ ਇੱਜ਼ਤ ਵਧੂਗੀ ਫਿਰ ਬਾਹਰ ਕੱਢਣੀ।
ਮੈਂ ਤੇਥੋਂ ਕੀ ਕਰਾਉਣਾਗਾ? ਉਹਨਾਂ ਨਾਲ ਲਿਹਾਜ਼ਾ ਪੂਰਦੀ ਆ ਤੂੰ ਮਗਰੋਂ।
ਹਾਂ, ਫਿਰ ਉਹ ਵੀ ਮੇਰੇ ਨੂੰਹ ਪੁੱਤ ਨੇ, ਉਹ ਵੀ ਮੇਰੇ ਨੇ।
ਮੇਰੇ ਹੁੰਦੀ ਤਾਂ ਘਰੇ ਆਉਂਦੀ ਨੀ ਉਹ, ਤੇ ਮਗਰੋਂ ਉਹਨੂੰ ਬਾਹਲਾ ਘਰ ਦਿਸ ਜਾਂਦਾ ਹੈਗਾ।
ਫਿਰ ਉਹ ਵੀ ਮੇਰੇ ਨੂੰਹ ਪੁੱਤ ਨੇ, ਉਹ ਕਿਹੜਾ ਸਿੱਟੇ ਆ ਮੈਂ?
ਸਿੱਟੇ ਹੈਗੇ ਫਿਰ ਉਦੋਂ ਅੱਡੀ ਨਾ ਹੁੰਦੀ, ਉਹਨਾਂ ਨਾਲ ਰਹਿ ਪੈਂਦੀ।
ਪਹਿਲਾਂ ਤਾਂ ਉਹੀ ਮੈਨੂੰ ਕੀ ਪਤਾ ਸੀ ਤੂੰ ਇਹੋ ਜਿਹੀ ਨਿਬੜੇਂਗੀ।
ਚੱਲ ਕਹਿੰਨੀ ਆ ਨਾ ਉਹਨਾਂ ਨੂੰ ਮੈਂ ਕੀ ਸਿੱਟਿਆ, ਚੱਲ ਖੜੀ ਹੋ, ਆਏ ਨੀ ਤੂੰ ਜਾਂਦੀ, ਤੈਨੂੰ ਮੈਂ ਤੁਰਦੀ ਹੈਗੀ।
ਲੈ ਮੈਂ ਤਾਂ ਆਪਣੀ ਕੁੜੀ ਕੋਲੇ ਵਗ ਜੂ ਨਾ ਉਹਨਾਂ ਦੇ ਜਾਵਾਂ ਨਾ ਤੇਰੇ।
ਕੁੜੀ ਕੋਲੇ ਕੀ, ਉਹਨਾਂ ਕੋਲੇ ਜਾ, ਉਹਨਾਂ ਤੋਂ ਸੇਵਾ ਕਰਾ ਜਾ ਬਾਈ ਆ, ਮੇਰੇ ਕੋਲੇ ਹੈ ਨੀ ਕੁਛ ਖਾਣ ਪੀਣ ਨੂੰ ਦੇਣ ਨੂੰ।
ਹਾਂ, ਆਪਦੀ ਆਪਦੀ ਧੀ ਕੋਲੇ ਵਗ ਜੂ, ਧੀ ਕੋਲੇ ਵਗ ਜੂ।
ਬੁੜ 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 ਕਰੀ ਜਾਊ ਬੈਠੀ ਮਗਰੋਂ।
ਪਰਮੀਤ ਨੂੰ ਦੱਸ ਦੇਣਾ ਰੌਲਾ ਪਤਾ ਨੀ ਕੀ ਪਈ ਜਾਂਦਾ ਹੈਗਾ। ਪਰਮੀਤ, ਇੰਨਾ ਰੌਲਾ ਬਾਹ ਪਈ ਜਾਂਦਾ ਹੈਗਾ।
ਹਾਂਜੀ। ਇਹ ਤਾਂ ਰੋਜ਼ ਦਾ ਹੀ ਕੰਮ ਹੈ।
ਹੈਂ?
ਰੋਜ਼ ਦਾ ਹੀ ਕੰਮ ਹੈ ਕਿ ਅੱਜ ਪਹਿਲਾ ਦਿਨ ਹੈ?
ਉਹ ਬਾਹਲਾ ਪਈ ਜਾਂਦਾ ਨਜਾਇਜ਼।
ਅੱਛਾ ਜੀ।
ਹੂੰ, ਮੈਨੂੰ ਤਾਂ ਐਂ ਲੱਗਦਾ ਜੀ ਵੀ ਬੇਬੇ ਨੂੰ ਬਾਹਰ ਕੱਢਤਾ ਫੜ ਕੇ ਬਾਂਹ।
ਅੱਛਾ।
ਕਹੀ ਬਾਇਆ ਬਾਇਆ, ਮੈਂ ਕੀ ਕਰਾਉਣਾ ਹੈਗਾ। ਤੂੰ ਇਹਨੇ ਘਰੇ ਗਈ ਸੀਗੀ?
ਆ ਹਾਂ,
ਕਿ ਕਦੋਂ?
ਗਈ ਸੀ ਅੱਜ।
ਕਿਹਨੇ ਤੂੰ ਆਪਦੀ ਆਪ ਗਈ ਸੀ ਕਿ ਸੱਦੇ ਸੀ?
ਨਹੀਂ ਨਹੀਂ, ਬਾਜ ਮਾਰੀ ਸੀ, ਉਹ ਮੰਮੀ ਬਾਜ ਮਾਰ ਲੈਂਦੀ ਆ।
ਅੱਛਾ, ਤੂੰ ਉਹਨੇ ਘਰ ਕੋਲ ਦੀ ਟੱਪ ਸੀ, ਉਹਨੇ ਬਾਜ ਮਾਰ ਲਈ ਉਹਨੂੰ।
ਹਾਂ, ਮੈਂ ਉਧਰ ਕੋਲ ਗਈ ਸੀ।
ਤੇ ਉਹ ਤਾਂ ਕਹਿੰਦੀ ਜਿਹੜਾ ਤੈਨੂੰ ਇੱਥੇ ਘਰੇ ਆਉਂਦਾ ਹੈਗਾ ਵੀ ਮੇਰਾ ਘਰ ਆ, ਮੇਰੇ ਘਰੇ ਕੌਣ ਆ ਜੀ ਜਿਹੜਾ ਇੱਥੇ ਆਉਂਦਾ ਹੈਗਾ, ਨਾਲ ਮੈਂ ਉਹਦੀ ਪੱਟੂੰਗਾ ਤੇਰੀ, ਬਾਹ ਕੁਝ ਬੋਲੀ ਜਾਂਦੀ ਸੀ ਉਹ।
ਅੱਛਾ। ਅੱਛਾ ਜੀ। ਹਾਂ, ਉਹ ਪਰਸੋਂ ਜਿੱਥੇ ਬੋਲੀ ਸੀ, ਮੈਂ ਚੁੱਪ ਕਰ ਗਈ ਵੀ ਚੱਲ ਕੋਈ ਗੱਲ ਨਹੀਂ ਹਨਾ, ਵੀ ਫਿਰ ਤੂੰ ਘਰੇ ਦੇ ਖਾਣ ਨੂੰ ਇਹਨਾਂ ਨੂੰ, ਕਿਉਂ ਭੁੱਖੇ ਮਰਦੀ ਐ?
ਹਾਂ,
ਉਹ ਤਾਂ ਚੌੜੀ ਹੋ ਕੇ ਨਾਲ ਰਲਾ ਲੇ, ਹੁਣੇ ਭੁੱਖੇ ਮਰਦੇ ਆ।
ਹੋਰ ਚਾਹ ਆਪਾਂ ਫੜਾ ਕੇ ਆਉਂਦੇ ਰਹੇ।
ਮੈਂ ਕਹਿੰਦੀ ਹਾਂ ਜਿਹੜੀ ਰੋਟੀ ਵੀ ਚਾਹ ਵੀ ਜਿਹੜੀ ਚੀਜ਼ ਮੰਗਦੀ ਐ, ਚੋਰੀਓਂ ਮੰਗਦੀ ਐ ਨਾਲੇ ਉਹਨਾਂ ਤੋਂ। ਮੈਂ ਕਿਹਾ ਤੂੰ ਸੈਂਦ ਘਾ ਸਾਡੇ ਘਰੇ ਖਾ ਕੇ ਜਾ, ਤੈਨੂੰ ਰੋਕਿਆ ਕਿਸੇ ਨੇ? ਜਿਹੋ ਜਿਹਾ ਤੈਨੂੰ ਉਹ ਪੁੱਤ, ਉਹੋ ਜਿਹਾ ਤੈਨੂੰ ਇਹ ਪੁੱਤ, ਕਿਉਂ ਭੁੱਖੀ ਮਰਦੀ ਐ ਤੂੰ?
ਇਹਦਾਂ ਹੀ ਬਣਨੀਆਂ ਚਾਹੀਦੀਆਂ ਸੀਗੀਆਂ, ਹੁਣ ਭੱਜੀ ਫਿਰਦੀ ਆ ਹੁਣ।
ਮੈਨੂੰ ਫੇਰ ਵੀ ਤਰਸ ਜਾ ਜਾਂਦਾ ਤੇ ਨਾਲੇ ਮੇਰੀ ਨਾ ਜਮਾ ਨਹੀਂ ਕਰਦੀ, ਮੈਨੂੰ ਉਹਦੇ ਬੁਲਾਉਂਦੀ ਨਹੀਂ ਆਪਦੇ ਜਾਣੀ, ਕੋਈ ਦੁੱਖ ਸੁੱਖ ਚ ਨਹੀਂ ਮੈਂ ਆਪਣੇ ਘਰੇ ਆਉਂਦੀ ਗੀ। ਨਾਲੇ ਐਂ ਕਹਿੰਦੀ ਹੈਗੀ ਵੀ ਮੈਂ ਉਹ ਵਾਲੀ ਹੈ, ਮੇਰੀ ਨੂੰਹ ਬਾਹਲੀ ਚੰਗੀ ਆ ਉਹ।
ਸਰਾਉਂਦੀ ਤਾਂ ਉਸੇ ਨੂੰ ਹੀ ਹੈ।
ਚੰਗੀ ਤਾਂ ਉਸੇ ਨੂੰ ਦੱਸੂ ਉਹ ਜਿਵੇਂ ਮਰਜੀ ਆ ਚਾਰ ਦਿਨ ਮੈਨੂੰ ਤਾਂ ਲੱਗਦਾ ਇਹ ਉਧਰ ਕੁੜੀ ਕੋਲੇ ਨਾ ਜਾਵੇ, ਭੈਣ ਕੋਲੇ।
ਹਾਂ, ਨਾਲੇ ਛਿੱਤਰ ਲਾਉਂਦੀ ਆ ਉਹ ਤੜਕੇ ਹੱਥ ਨੇ। ਹੋਰ ਉਹਨੇ ਕਿੱਥੇ ਜਾਣਾ ਹੈ? ਕੁੜੀ ਕੋਲ ਹੀ ਜਾਣਾ। ਉਹੀ ਜੀ ਕੁੜੀ ਹੈ, ਕੁੜੀ ਨੂੰ ਨੀ ਸ਼ਰਮ ਆਉਂਦੀ ਵੀ ਮੇਰੀ ਮਾਂ ਨਾਲ ਆਹ ਕੁਛ ਕਰਦੇ ਨੇਗੇ, ਵੀ ਸਾਰਾ ਕੁਛ ਜ਼ਮੀਨ ਹੈ ਮੇਰੀ ਮਾਂ ਕੋਲੇ ਤੇ ਸਭ ਕੁਛ ਹੈਗਾ, ਕਾਹਦੇ ਪਿੱਛੇ ਛਿੱਤਰ ਲਵਾਉਂਦੀ ਆ ਉਹਦੀ ਮਾਂ ਦੇ?
ਉਹ
ਕੁੜੀ ਨੂੰ ਨੀ ਅਕਲ ਆਉਂਦੀ?
ਅਕਲ ਤਾਂ ਕਾਹਦੀ ਆਉਂਦੀ ਹੈ, ਬਸ ਇਹਨਾਂ ਟਾਈਮ ਦਾ ਬਸ ਭੇਜ ਦਿੰਦੇ ਇਹਨੂੰ।
ਹਾਂ, ਡਰਦੀ ਹੈ ਕੁੜੀ, ਪਤਾ ਨਹੀਂ ਕਾਹਤੋਂ ਡਰਦੀ ਹੈ ਇੰਨਾ। ਇਹੋ ਜਿਹੀਆਂ ਕੁੜੀਆਂ ਕੀ ਧੀ ਪੁੱਤ ਕੀ ਫੂਕਣੇ ਆ ਇਹੋ ਜਿਹੇ, ਆਪ ਕੀ ਬੁਢੇਪਾ ਨਹੀਂ ਆਊਗਾ।
ਬੜੇ ਪਤਾ ਹੋਊਗਾ ਹੁਣ ਭਜਾਤੀ ਆਪਣੇ ਤਾਂ ਚੱਲ ਐਂ ਆਪਾਂ ਤਾਂ ਮਾੜੇ ਆ।
ਵੀ ਆਪਾਂ ਨੂੰ ਤਾਂ ਕਹਿੰਦੇ ਵੀ ਮਾੜੇ ਆ, ਆਪਾਂ ਤਾਂ ਚਲੋ ਮਾੜੇ ਆਂਗੇ।
ਹਾਂ ਹਾਂ, ਫਿਰ ਉਹ ਦੂਜੇ ਤਾਂ ਚੰਗੇ ਹੋ ਕੇ ਕੱਟ ਲੈਣਾ ਹੁੰਦਾ।
ਨਹੀਂ, ਆਪ ਤਾਂ ਬਥੇਰਾ ਐਂ ਕਹਿੰਦੀ ਹੈ ਵੀ ਭਾਫ ਨਾ ਨਿਕਲੇ ਮੰਮੀ, ਆਪ ਤਾਂ ਬੇਬੇ ਬਥੇਰਾ ਕਹਿੰਦੀ ਹੈ ਵੀ ਸਾਡੀ ਭਾਫ ਨਾ ਨਿਕਲੇ, ਪਰ ਜਦੋਂ ਭੁੱਖ ਲੱਗਦੀ ਹੈ, ਭੁੱਖੀ ਮਰਦੀ ਹੈ, ਜੇ ਮੈਨੂੰ ਕੱਪੜੇ ਸੁੱਕਣੇ ਪਾ ਜਾ ਪਰਮਜੀਤ, ਮੇਰੇ ਭਾਂਡੇ ਚੱਕ ਕੇ ਧਰ ਜਾ, ਮੇਰਾ ਇੰਨਾ ਕੁ ਕੂੜਾ ਕੱਢ ਜਾ ਧੀ ਬਣ ਕੇ, ਮੈਥੋਂ ਬਰਿਆ ਬਰਿਆ ਕੇ ਕੰਮ ਕਰਾਈ ਜਾਂਦੀ ਰਹਿੰਦੀ ਹੈ ਮਗਰੋਂ ਉਹਦੇ ਜਦੋਂ ਵਗ ਜਾਂਦੀ ਹੈ।
ਹੂੰ ਹੂੰ ਹੂੰ। ਤੇ ਉਦੋਂ ਬਾਅਦ ਉਹਨੂੰ ਐ ਹੁੰਦਾ ਵੀ ਇਹਨੇ ਕਰ ਲਿਆ ਤੇ ਮਗਰੋਂ ਆ ਕੇ ਉਹਦੇ ਨਾਲ ਵੜ ਕੇ ਬਹਿ ਜਾਂਦੀ ਹੈ।
ਹਾਂ, ਫਿਰ ਉਹਦੀ ਬਣ ਕੇ ਬਹਿ ਜਾਂਦੀ ਹੈ, ਉਹ ਬਰਿਆ ਲੈਂਦੀ ਹੈ ਇਹਨੂੰ, ਤੇ ਨਾਲੇ ਛਿੱਤਰ ਖਾਂਦੀ ਹੈ, ਤਾਂ ਇਹ ਛਿੱਤਰ ਖਾਂਦੀ ਹੈ ਇਹ ਉਹ ਤੋਂ।
ਹਾਂ, ਉਹ ਭਰਿਆ ਲੈਂਦੀ ਹੈ ਇਹਨੂੰ। ਬਸ ਇੱਥੇ ਹੀ ਕੰਮ ਹੈ ਇਹਨਾਂ ਦਾ। ਕਰ ਲੋ ਕਹਿੰਦੇ ਕਿਉਂ ਨੂੰ ਭਾਂਡਾ ਹੁਣ।
ਉਹੀ ਤਾਂ ਗੱਲ ਹੈਗੀ। ਹੁਣ ਤਾਂ ਜੋ ਕੁੜੀ ਕੋਲੇ ਵਗ ਜੂਗੀ, ਬਸ ਉੱਥੇ ਲਾ ਆਊਗੀ 2-4 ਮਹੀਨੇ, ਫੇਰ ਆ ਜੂਗੀ।
ਹੂੰ।
ਤੇ ਪਿਲਸਣ ਪਿੱਛੇ ਬਿਲਕੀ ਜਾਂਦੀ ਸੀ, ਕਈ ਦਿਨ ਹੋ ਗਏ, ਕਹਿੰਦੀ ਮੇਰੀ ਪਿਲਸਣ ਦਿਓ ਭਾਈ, ਕਹਿੰਦੀ ਮੇਰੀ ਪਿਲਸਣ ਕਿਉਂ ਨਹੀਂ ਦਿੰਦੇ ਤੁਸੀਂ?
ਫੇਰ ਬਾਅਦ ਚ ਫੇਰ
ਤੇ ਅੱਗੇ ਕਿਉਂ ਕਿਹੜੀ ਪਿਲਸਣ? ਅਕੇ ਤੂੰ ਖਾਂਦੀ ਨਹੀਂ ਘਰੋਂ, ਐ ਨਹੀਂ ਕਰਦੀ।
ਹੂੰ
ਤੇ ਨਾਲੇ ਤਾਂ ਉਹਦੇ ਜਿੱਦੇ ਮੰਮੀ ਆਪਣੇ ਨਾਲ ਅੱਡ ਹੋਈ ਐ, ਕੁੱਲ ਚੀਜ਼ ਤੋਂ ਹਿੱਸਾ ਰੱਖਿਆ ਸੀ ਇਹਨੇ, ਦੇਖ ਲੈ, ਆ ਵੀ ਮੇਰਾ, ਆ ਵੀ ਮੇਰਾ।
ਹੂੰ ਹੂੰ।
ਤੇ ਹੁਣ ਕਿਉਂ ਛਿੱਤਰ ਖਾਂਦੀ ਐ? ਹੁਣ ਬਹਿ ਕੇ ਖਾਊਗਾ ਮੰਜੇ ਤੇ?
ਪਰਸੋਂ ਦੀ ਰਾਤ ਸੀ ਤੇ ਮੈਂ ਬਾਹਰ ਗਿਆ ਸੀ ਉਹ ਕੰਮ, 9 ਵਜੇ ਦਾ ਟਾਈਮ ਸੀ ਤੇ ਉਦੋਂ ਦਵਾਈ ਮੰਗੀ ਜਾਂਦੀ ਸੀ ਤੇ ਮਗਰ ਪੈ ਰਹੀ, ਕਹਿੰਦੀ ਰੋਜ਼ ਤੈਨੂੰ ਕਿੱਧਰੋਂ ਦਵਾ ਦਈਏ ਦਵਾਈ, ਤੂੰ ਤੇਰੇ ਕੀ ਕੋੜ ਚੱਲਿਆ ਗਿਆ, ਐ ਹੋਇਆਗਾ।
ਅੱਛਾ ਅੱਛਾ, ਹਾਂ ਆਈ ਐ। ਉਹ ਫਿਰ ਮੈਂ ਤੁਹਾਨੂੰ ਕਿਹਾ ਤੁਸੀਂ ਦੇ ਕੇ ਆਏ ਦਵਾਈ, ਦੇਖ ਉਹਦੇ ਮੈਨੂੰ ਵੀ ਕਹਿੰਦੀ ਵੀ ਦਵਾਈ ਦਵਾ ਮੈਨੂੰ।
ਹੂੰ। ਇਹਨੂੰ ਜੇ ਅਸਲ ਦਾ ਚੋਰੀਆਂ ਸੋਰੀਆਂ ਫੜਾਏਗਾ, ਅਸਲ ਤੋਂ ਜਾਇਆ ਨਾ ਕਰੇ, ਨਹੀਂ ਆਪਣੇ ਮਗਰ ਪਊ।
ਨਹੀਂ, ਹੁਣ ਤਾਂ ਛੱਡੋ ਪਰਾਂ ਖੜਾ, ਜਦੋਂ ਆਪਾਂ ਨੂੰ ਕਹਿੰਦੀ ਉਹ ਕਹਿ ਸਕਦੀ ਹੈਗੀ। ਹੁਣ ਬੁੜੀ ਕਹਿ ਨਹੀਂ ਸਕਦੀ ਵੀ ਭਾਈ ਜੇ ਮੈਂ ਸਾਦੀ ਆ ਤਾਂ ਆਉਂਦੇ ਨੇਗੇ, ਹਨਾ?
ਹੂੰ ਹੂੰ। ਜਮਾ।
ਹਾਂ ਵੀ ਪਰ ਇਹੋ ਜਿਹੀਆਂ ਉਸ ਨੂੰ ਕੀ ਕਰੇ, ਹਨਾ? ਪਰ ਫੈਸਲੇ ਤਾਂ ਇਹਦੇ ਆਪਦੇ ਹੀ ਕਰੇ ਹੋਏ ਨੇਗੇ। ਇਹਦੀ ਵੀ ਕਰਤੂਤ ਇਹੋ ਜਿਹੀ ਹੋਈ ਹੈ। ਜੇ ਇਹਦੇ ਕੋਈ ਪੇਕਿਆਂ ਦੀ ਭੈਣ ਭਰਾਵਾਂ ਦੀ 100 ਗੱਲ ਹੁੰਦੀ ਹੈ, ਬੇਬੇ ਦੀ ਗੱਲ ਹੈ, ਸਾਰੀ ਗੱਲ ਇਹਦੇ ਕੋਲੇ ਕਰੂਗੀ, ਫਿਰ ਉਹ ਮਿਹਣੇ ਦਿੰਦੀ ਹੈ, ਤਾਂ ਹੀ ਤਾਂ ਛਿੱਤਰ ਖਾਂਦੀ ਹੈ ਬੇਬੇ।
ਹੂੰ ਜਮਾ।
ਕੋਈ ਤੁਸੀਂ ਤਾਂ ਉਹਦੇ ਫਿਰ ਵੀ ਪੁੱਤ ਸੀਗੇ, ਚੱਲ ਮੈਂ ਤਾਂ ਨੂੰ ਹਾਂ ਮੈਂ ਤਾਂ ਕੁਛ ਲੱਗੀ ਨਾ, ਉਹ ਨੂੰਹ ਦਾ ਇੰਨਾ ਕਿਵੇਂ ਪਿਆਰ ਕਰਦੀ ਹੈ, ਤੁਹਾਡੀਆਂ ਚੁਗਲੀਆਂ ਵੀ ਨੂੰਹ ਕੋਲੇ ਕਰਦੀ ਹੈ,
ਹੂੰ ਹੂੰ ਹੂੰ।
ਹਨਾ?
ਜਮਾ
ਕੁਛ ਆਪ ਵੀ ਮਾੜੀ ਹੈ ਇਹ, ਆਪਦੇ ਉਸ ਤੇ ਰਹਿੰਦੀ, ਲੋੜ ਹੀ ਨਹੀਂ ਸੀ ਦੋਨੇ ਪੁੱਤਾਂ ਦੇ ਬਰਾਬਰ ਜਿਹਦੇ ਜੀ ਕਰਦਾ ਉਧਰ ਰੋਟੀ ਖਾਂਦੀ।
ਜਮਾ।
ਇਹੋ ਜਿਹੇ ਕਿਹੜੇ ਜਵਾਕ ਹੁੰਦੇ ਆ ਵੀ ਮਾਪੇ ਨੂੰ ਰੋਟੀ ਨਾ ਦੇਣ, ਹਨਾ?
ਗੱਲ ਸਹੀ ਹੈ।
ਵੀ ਫੇਰ ਕਹਿੰਦੇ ਅਗਲਾ ਕਹਿੰਦਾ ਵੀ ਉਹ ਨਾ ਕਰਦੇ।
ਜਮਾ।
ਨਾਲੇ ਹੁਣ ਕਿਹੜਾ ਵੀ ਇਹਨਾਂ ਨੇ ਲਾ ਕੇ ਖਾ ਲਿਆ ਉਹਨਾਂ ਨੇ, ਜਦੋਂ ਪਤਾ ਸੀ ਵੀ ਇਹ ਭੈੜੇ ਆ ਪਹਿਲੇ ਦਿਨੋਂ ਹੀ।
ਚੱਲ
ਆਪਣਾ ਨਰਮ ਬੰਦਿਆਂ ਦਾ ਇੰਨਾ ਫਾਇਦਾ ਚੱਕਿਆ। ਚਲੋ ਤੁਸੀਂ ਤਾਂ ਨਰਮ ਸੀ, ਕੰਮ ਕਰਦੇ ਸੀ, ਮੈਨੂੰ ਤਾਂ ਜਮਾ ਮਾੜੀ ਆ ਮੈਂ ਤਾਂ।
ਹੁਣ ਫਿਰ ਐਂ ਵੀ ਸੋਚ ਲੈਣ ਇਹ, ਜਦ ਉਦੋਂ ਬਰਾਬਰ ਹਿੱਸਾ ਦੇ ਦਿੰਦੇ ਤੇ ਆਪਾਂ ਵੀ ਸਾਂਭ ਲੈਂਦੇ।
ਹਾਂ, ਹੁਣ ਤਾਂ ਦੋਨੇ ਇੱਥੇ ਕਹਿੰਦੀ ਐ, ਕਹਿੰਦੀ ਮੈਨੂੰ ਨਾਲ ਰਲਾ ਲਓ।
ਹੁਣ ਤਾਂ ਕੀ ਨਾਲ ਵੀ ਉਦੋਂ ਤਾਂ ਜਦੋਂ ਟਾਈਮ ਸੀ ਉਦੋਂ ਸਾਡੀ ਬਿਪਤਾ ਲੰਘ ਗਈ।
ਮੈਂ ਕੀ ਕਰਾਉਣਾ ਕਿਸੇ ਤੋਂ? ਮੈਨੂੰ ਕੀ ਲੋੜ ਹੈਗਾ? ਹਾਂ।
ਜਦੋਂ ਟਾਈਮ ਸੀ ਸਾਡੇ ਤੇ, ਜਦ ਜਸਮੀਨ ਛੋਟਾ ਸੀਗਾ ਤੇ ਆਪਣੇ ਬਿਪਤਾ ਪਈਆਂ, ਉਹ ਤਾਂ ਕਢਾਈ ਨਹੀਂ, ਹੁਣ ਕਹਿੰਦੀ ਨਾਲ
ਮੈਂ ਕੀ ਕਰਾਉਣਾ? ਮੈਂ ਕਿਹਾ ਉਦੋਂ ਮੇਰਾ ਭਰਾ ਮੁੱਕਿਆ ਸੀ, ਉਦੋਂ ਨੀ ਕਿਸੇ ਨੇ ਸਿਆਣ ਕੱਢੀ। ਮੈਂ ਕੀ ਕਰਾਉਣਾ, ਮੈਂ ਕਿਹਾ ਹੁਣ ਕਿਸੇ ਤੋਂ।
ਚਲੋ ਆਪਾਂ ਕੀ ਲੈਣਾ, ਆਪਾਂ ਤਾਂ ਪ੍ਰਮਾਤਮਾ ਦਾ ਨਾਮ ਉਹੋ ਜਿਹੀਆਂ ਭਰ ਲੈਂਦਾ।
ਜਿਹੋ ਜਿਹੀਆਂ ਕਰਦਾ ਕੋਈ ਉਹੋ ਜਿਹੀਆਂ ਭਰਦਾ ਬੁੜਾ ਬੁੜੀ ਨੇ ਤਾਂ ਕੱਚ ਨਹੀਂ ਛੱਡੀ ਆਪਣੇ ਨਾਲ, ਆਪੇ ਰੱਬ ਦੇਖਦਾ ਇਹੋ ਜਿਹਿਆਂ ਨੂੰ। ਭਰੀ ਜਾਂਦੇ ਆ ਹੁਣ ਜਿਹੋ ਜਿਹੀਆਂ ਕਰਦੇ ਸੀਗੇ ਮੇਰੇ ਨਾਲ।
ਪਰਮਾਤਮਾ ਨਿਬੇੜੇ ਕਰਦਾ ਹੈ। ਜੋ ਆਪਣੀਆਂ ਪਿਛਲੀਆਂ ਵੀਡੀਓ ਤੇ ਕਮੈਂਟ ਭੇਜੇ ਸੀਗੇ ਤੇ ਉਹਨਾਂ ਦੇ ਨਾਂ ਇਸ ਤਰ੍ਹਾਂ ਨੇ: ਮੇਵਾ ਸਿੰਘ ਜੀ ਸਿੱਧੂ, ਮਨਪ੍ਰੀਤ ਕੌਰ ਬਠਿੰਡਾ, ਹਨੀ ਢਿੰਗੜ, ਗੁਰਮੇਲ ਸਿੰਘ ਚੌਹਾਨ, ਸਿੱਧੂ ਫੈਮਿਲੀ ਵਲੌਗਸ ਤੇ ਗਗਨਦੀਪ ਸਿੰਘ, ਕਾਲੂ ਸਿੰਘ ਤੇ ਇਹ ਤੋਂ ਬਾਅਦ ਹੈਗਾ ਜੀ ਪਰਮਪ੍ਰੀਤ ਤੇ ਰਮਨਜੀਤ ਗੁਰੂ। ਇਹਨਾਂ ਭੈਣ ਭਰਾਵਾਂ ਨੇ ਸਾਨੂੰ ਪਿਛਲੀਆਂ ਵੀਡੀਓ ਤੇ ਕਮੈਂਟ ਭੇਜੇ, ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਕਮੈਂਟ ਭੇਜ ਰਹੇ ਹੋ ਤੇ ਜਿੰਨੇ ਵੀ ਸਾਡੀਆਂ ਵੀਡੀਓ ਤੁਸੀਂ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਦੇ ਰਹੋ ਤੇ ਕਮੈਂਟ ਕਰਦੇ ਰਹੋ ਤੇ ਸਾਨੂੰ ਸੁਝਾਅ ਵੀ ਦਿੰਦੇ ਰਹੋ ਨਾਲ ਨਾਲ, ਤੇ ਆਪਣੇ ਪਿੰਡ ਦਾ ਨਾਂ ਜ਼ਰੂਰ ਦੱਸਿਆ ਕਰੋ ਕਿੱਥੋਂ ਕਿੱਥੋਂ ਤੁਸੀਂ ਸਾਨੂੰ ਦੇਖ ਰਹੇ ਹੋਗੇ। ਧੰਨਵਾਦ।